Anyone out there? Damn, I'm scared. Is anyone out there? I'm scared. Is anyone out there? I'm scared.
VTV-PUNJABI ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਮੇਰੇ ਵੱਲੋਂ ਜਾਣੀ ਗੁਰਜੀਤ ਸਿੰਘ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਆਦਾਬ ਤੇ ਨਮਸਕਾਰ। ਅੱਜ ਮੈਂ ਤੁਹਾਡੇ ਨਾਲ ਵੀਕਐਂਡ ਤੋਂ ਬਾਅਦ ਇੱਕ ਵਾਰੀ ਫੇਰ ਨਵੀਆਂ ਗੱਲਾਂ, ਨਵੀਆਂ ਖਬਰਾਂ ਲੈ ਕੇ ਰੂਬਰੂ ਹੋਣ ਲੱਗਿਆ। ਗੱਲਾਂ ਦੇਸ਼ ਵਿਦੇਸ਼ ਦੀਆਂ ਵਿੱਚ ਗੱਲਬਾਤ ਕਰਾਂਗੇ। ਉਸ ਤੋਂ ਪਹਿਲਾਂ ਹਰ ਵਾਰ ਦੀ ਤਰ੍ਹਾਂ ਮੇਰਾ ਸਾਥ ਦੇ ਰਹੇ ਨੇ ਪ੍ਰੋਫੈਸਰ ਅਸ਼ੋਕ ਅਚਿਤ ਜੀ। ਗੱਲਬਾਤ ਨੂੰ ਅੱਗੇ ਤੋਰੀਏ, ਪਹਿਲਾਂ ਪ੍ਰੋਫੈਸਰ ਸਾਹਿਬ ਨੂੰ ਜੀ ਆਇਆਂ ਕਹਿ ਲਈਏ। ਪ੍ਰੋਫੈਸਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਤੇ ਮੇਰੇ ਵੱਲੋਂ ਵੀ VTV-PUNJABI ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ, ਆਦਾਬ ਤੇ ਨਮਸਕਾਰ।
ਪ੍ਰੋਫੈਸਰ ਸਾਹਿਬ, ਰਾਜਨੀਤੀ ਦੀ ਫਸਲ ਵਿੱਚ ਇੰਨੇ ਜ਼ਿਆਦਾ ਨੇਤਾ ਹੋ ਗਏ ਨੇ, ਕ੍ਰਿਸ਼ੀ ਪ੍ਰਧਾਨ ਦੇਸ਼ ਵਿੱਚ ਹੁਣ ਕੁਰਸੀ ਪ੍ਰਧਾਨ ਜ਼ਿਆਦਾ ਹੋ ਗਏ ਨੇ।
ਬਿਲਕੁਲ ਜੀ, ਅੱਗੇ ਕੋਈ ਵੀ ਬੰਦਾ ਰਾਜਨੀਤੀ ਵਿੱਚ ਆਂਦਾ ਸੀ ਨਾ ਤੇ ਉਹ ਆਂਦਾ ਸੀ ਸੇਵਾ ਭਾਵਨਾ ਦੇ ਨਾਲ, ਜਾਂ ਉਹਨੂੰ ਕੀ ਹੈ ਹੁੰਦੀ ਸੀ ਵੀ ਉਹਨੂੰ ਆਪਣੇ ਪਰਿਵਾਰ ਦੀ ਨਹੀਂ ਫਿਕਰ ਹੁੰਦੀ ਸੀ ਤੇ ਉਹ ਸਿਰਫ ਸੇਵਾ ਭਾਵਨਾ ਲਈ ਆਉਣਾ ਚਾਹੁੰਦਾ ਸੀ। ਜੇ ਆਪਾਂ ਪੁਰਾਣੇ ਦੇਖਿਆ ਜਾਵੇ, ਪਰ ਉਹਦੇ ਵਿੱਚ ਉਦੋਂ ਕੀ ਹੁੰਦਾ ਸੀ, ਪਰਿਵਾਰਵਾਦ ਘੱਟ ਹੁੰਦਾ ਸੀ, ਜ਼ਿਆਦਾਤਰ ਲੋਕ ਸੇਵਾ ਵਾਲੇ ਹੁੰਦੇ ਸੀ। ਹੁਣ ਸੇਵਾ ਵਾਲਾ ਤਾਂ ਕੰਮ ਖਤਮ ਹੀ ਹੋ ਗਿਆ ਮੈਨੂੰ ਲੱਗਦਾ। ਜਿੱਦਾਂ ਜਿਹੜੇ ਕਹਿੰਦੇ ਸੀ ਨਾ ਰਾਜ ਨਹੀਂ ਸੇਵਾ, ਉਹ ਵੀ ਨਹੀਂ ਸੇਵਾ ਕਰ ਸਕੇ, ਤੇ ਜਿਹੜੇ ਕਹਿੰਦੇ ਨਹੀਂ ਜੀ, ਜਿਹੜੇ ਕੱਟੜ ਸੀ, ਜਿਹੜੇ ਕੱਟੜ ਆ ਜੀ, ਉਹ ਕੱਟੜ ਨਹੀਂ ਰਹਿ ਸਕੇ।
ਜੇ ਕਹਿੰਦੇ ਸੀ ਇਮਾਨਦਾਰੀ ਨਾਲ ਕਰਾਂਗੇ,
ਤੇ ਕਹਿਣ ਦਾ ਮਤਲਬ ਇਹ ਆ ਵੀ ਅੱਜ ਦੀ ਡੇਟ ਵਿੱਚ ਜਿਹੜੀ ਰਾਜਨੀਤੀ ਆ ਨਾ, ਉਹ ਅਸਲੀ ਕਿਤਾਬਾਂ ਪੜ੍ਹ ਕੇ ਆਏ ਨੇ ਚਾਣਕਿਆ ਦੀਆਂ।
ਇਹਨੂੰ ਓਪਰਚੁਨਿਟੀ ਲੱਭਦੇ ਇਹਦੇ ਵਿੱਚੋਂ।
ਹਾਂ, ਅੱਜ ਕੱਲ੍ਹ ਦੀ ਨਾ ਰਾਜਨੀਤੀ ਓਪਰਚੁਨਿਟੀ ਬਣ ਗਈ ਹੈ, ਉਹ ਵੀ ਓਪਰਚੁਨਿਟੀ ਨੀਤੀ ਬਣਾ ਲਓ ਵਿੱਚ, ਮਤਲਬ ਰਾਜ ਨੂੰ ਕੱਟ ਦਿਓ। ਇਹ ਉਹ ਰਾਜਨੀਤੀ ਜਿਹੜੀ ਹੈ ਨਾ, ਉਹ ਬਿਲਕੁਲ ਹੁੰਦੀ ਸੀਗੀ। ਆਮ ਤੌਰ 'ਤੇ ਜਿਹੜੇ ਆਪਾਂ ਪੜ੍ਹਦੇ ਹਾਂ, ਜਿਹੜੇ ਪੋਲੀਟੀਕਲ ਸਾਇੰਸ ਪੜ੍ਹਦੇ ਹਾਂ ਜਾਂ ਆਪਾਂ ਇੱਕ ਸਰਕਾਰ ਦੀ ਮੀਨਿੰਗ ਪੜ੍ਹਦੇ ਹਾਂ, ਉੱਥੇ ਹੁੰਦਾ ਲੋਕਾਂ ਦੁਆਰਾ ਚੁਣੀ ਗਈ ਸਰਕਾਰ ਲੋਕਾਂ ਦੇ ਕੰਮ ਕਰਨ ਵਾਲੀ ਹੁੰਦੀ ਜਿਹੜੀ।
ਬਟ ਜੇ ਤੁਸੀਂ ਜਿਹੜੇ ਜਿਹੜੇ ਪੋਲੀਟੀਕਲ ਸਾਇੰਸ ਪੜ੍ਹੇ ਨੇ, ਅੱਜ ਉਹ ਫੇਲ ਹੋ ਗਏ ਨੇ, ਉਹਨਾਂ ਦੀ ਥਿਊਰੀ ਫੇਲ ਹੋ ਗਈ ਅੱਜ ਦੇ ਰਾਜਨੀਤੀ ਦੇ ਅੱਗੇ।
ਉਹ ਇਹਨਾਂ ਨੇ ਰਾਜਨੀਤੀ ਦੀ ਬਜਾਏ ਕੂਟਨੀਤੀ ਯੂਜ਼ ਕਰ ਲਈ ਹੈ ਇਹਨਾਂ ਨੇ।
ਹੂੰ
ਜਿੱਦਾਂ ਤੁਸੀਂ ਹਮੇਸ਼ਾ ਜ਼ਿਆਦਾਤਰ ਕਹਿੰਦੇ ਹੁੰਦੇ ਨਾ ਵੀ ਅੱਜ ਕੱਲ੍ਹ ਦੇ ਲੋਕ ਕੰਨ ਰਸ ਪਤਾ ਲੱਗ ਗਿਆ, ਲੋਕ ਵੀ ਮਾਣਦੇ ਨੇ ਕੰਨ ਰਸ ਨੂੰ, ਹਾਂ ਵੀ ਆਹ ਹੋ ਜਾਊਗਾ, ਉਹ ਹੋ ਜਾਊਗਾ, ਨੇਰੀਆਂ ਲਿਆ ਦਾਂਗੇ ਨਾ, ਨੇਰੀਆਂ ਲਿਆ ਦੂੰ ਬਿੱਲੋ ਨੇਰੀਆਂ, ਇੱਦਾਂ ਦੇ ਗਾਣੇ।
ਹੂੰ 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 ਬਿਲਕੁਲ
ਮਤਲਬ ਕਈ ਗਾਣੇ ਜਿਹਦੇ ਆਪਾਂ ਸੁਣਦੇ ਹਾਂ, ਜਦੋਂ ਗਾਣਿਆਂ ਦੀ ਗੱਲ ਲਈ ਉਹਦੇ ਵਿੱਚ ਕਿੱਦਾਂ ਗੋਲੀਆਂ ਬੰਦੂਕਾਂ, ਇਹ ਚੱਲਦਾ, ਮੈਂ ਆਹ ਕਰਦਾ, ਜੱਟ ਫੈਰ ਕਰੇਗਾ, ਉਹ ਕਰੇਗਾ, ਪਰ ਅਸਲ 'ਚ ਕਰਦਾ ਉਹ ਕੰਨ ਨੂੰ ਚੰਗਾ ਲੱਗਦਾ।
ਬਿਲਕੁਲ ਜੀ, ਅਸਲ 'ਚ ਬਿਲਕੁਲ
ਇੱਦਾਂ ਹੀ ਇਹ ਆ ਵੀ ਆਹ ਕਰ ਦਾਂਗੇ, ਉਹ ਕਰ ਦਾਂਗੇ, ਜਿਹੜੇ ਹੁੰਦਾ ਹੁੰਦਾ ਕੁਛ ਨਹੀਂ ਹੈਗਾ।
ਜਾ
ਅਤੇ ਹੁਣ ਤਾਂ ਤੁਸੀਂ ਦੇਖਿਆ ਹੀ ਆ ਵੀ ਕਿੰਨਾ ਐਟੀਟਿਊਡ ਹੈ।
ਆ ਗੱਲਬਾਤ ਕਰਾਂਗੇ ਅਸੀਂ ਅੱਗੇ, ਹੋਰ ਅੱਗੇ ਜਾ ਕੇ ਜਦੋਂ ਅਸੀਂ ਪੰਜਾਬ ਦੀ ਗੱਲ ਕਰਾਂਗੇ।
ਬਿਲਕੁਲ ਬਿਲਕੁਲ।
ਉਸ ਤੋਂ ਪਹਿਲਾਂ ਅਸੀਂ ਗੱਲਬਾਤ ਤੋਰ ਲਈਏ ਤੇ ਜਿਸ ਤਰ੍ਹਾਂ ਸਾਡਾ ਪਹਿਲਾ ਸੈਗਮੈਂਟ ਸ਼ੁਰੂ ਹੁੰਦਾ ਆ ਗੋਲਡ ਤੇ ਸਿਲਵਰ ਤੋਂ, ਤੇ ਦੱਸੋ ਜੀ ਅੱਜ ਦਾ ਕੀ ਹੈਗਾ ਰੇਟ? ਤੇ
ਗੋਲਡ ਸਿਲਵਰ ਦਾ ਰੇਟ ਜੀ, ਜਿਵੇਂ ਕਿ ਸਾਡੇ ਦਰਸ਼ਕਾਂ ਨੂੰ ਪਤਾ ਹੀ ਹੈ ਕਿ ਇਹ ਸਪਾਂਸਰ ਬਾਏ ਅੰਬਾ ਜੁਐਲਰ, ਜਿਨ੍ਹਾਂ ਦਾ ਕਿ ਸਟੋਰ ਮਿਲਵੁੱਡ ਟਾਊਨ ਸੈਂਟਰ ਦੇ ਵਿੱਚ ਹੈ, ਤੇ ਇਹਨਾਂ ਦੇ ਕੋਲੋਂ 22 ਕੈਰਟ ਦੇ ਕਸਟਮਾਈਜ਼ ਗਹਿਣੇ ਤੁਸੀਂ ਬਣਾ ਸਕਦੇ ਹੋ ਤੇ ਜਾਂ ਇਹਨਾਂ ਕੋਲੋਂ ਰੈਡੀ ਟੂ ਸੇਲ ਵੀ ਹੁੰਦੇ ਨੇ। ਬਾਕੀ ਜੇ ਤੁਸੀਂ ਇਨਵੈਸਟਮੈਂਟ ਕਰਨਾ ਚਾਹੁੰਦੇ ਹੋ, ਕਿਉਂਕਿ ਸੋਨਾ ਹੀ ਇੱਕ ਅਜਿਹੀ ਚੀਜ਼ ਹੈ ਜੋ ਕਿ ਤੁਹਾਡਾ ਸ਼ਿੰਗਾਰ ਵੀ ਬਣਦਾ ਹੈ ਤੇ ਤੁਹਾਨੂੰ ਇਨਵੈਸਟਮੈਂਟ ਵੀ ਪ੍ਰੋਵਾਈਡ ਕਰਦਾ ਹੈ। ਅੱਜ ਦੀ ਡੇਟ ਵਿੱਚ ਅਗਰ ਤੁਸੀਂ ਇੱਕ ਔਂਸ ਸੋਨਾ 24 ਕੈਰਟ ਦਾ ਲੈਣਾ ਚਾਹੁੰਦੇ ਆ ਜੀ, ਉਹ $4917 21 ਸੈਂਟ ਆ, ਜੋ ਕਿ ਪਿਛਲੇ ਵੀਕ ਨਾਲੋਂ ਥੋੜ੍ਹਾ ਵਧਿਆ ਆ। ਤੇ ਚਾਂਦੀ ਵਿੱਚ ਵੀ ਥੋੜ੍ਹਾ ਉਛਾਲ ਆਇਆ ਵਾ, ਜੋ ਕਿ $1960 ਤੇ 58 ਸੈਂਟ ਵਿੱਚ 1 ਕਿਲੋਗ੍ਰਾਮ ਮਿਲ ਸਕਦੀ ਆ। ਬਾਕੀ ਇੱਕ ਵਾਰ ਫਿਰ ਅਗਰ ਤੁਸੀਂ ਵੀ ਗਹਿਣੇ ਕੋਈ ਵੀ ਲੈਣਾ ਚਾਹੁੰਦੇ ਹੋ ਜਾਂ ਸੋਨੇ 'ਚ ਇਨਵੈਸਟ ਕਰਨਾ ਚਾਹੁੰਦੇ, ਨਾਮ ਯਾਦ ਰੱਖੋ ਇੱਕੋ ਇੱਕ, ਅੰਬਾ ਜੁਐਲਰ, ਜਿਨ੍ਹਾਂ ਦਾ ਮਿਲਵੁੱਡ ਟਾਊਨ ਸੈਂਟਰ ਦੇ ਵਿੱਚ ਸਟੋਰ ਹੈ। ਹਫਤੇ ਦੇ ਸੱਤੋਂ ਦਿਨ ਖੁੱਲ੍ਹੇ ਨੇ। ਤੇ ਬਾਕੀ ਸੋਨੇ ਤੇ ਸੁਹਾਗਾ ਜੀ, VTV-PUNJABI ਦਾ ਨਾਂ ਲਓ ਤੇ ਹੋਰ ਵੀ ਡਿਸਕਾਊਂਟ ਉੱਥੋਂ ਪਾਓ ਜੀ।
ਬਸ ਯਾਦ ਰੱਖਿਓ, ਜੇ ਲੈਣੇ ਗਹਿਣੇ ਤਾਂ ਕੁਛ ਨਹੀਂ ਕਹਿਣਾ, ਸਿਰਫ ਜਾਣਾ ਅੰਬਾ ਜਵੈਲਰ, ਜਾ ਕੇ ਆਪਣਾ ਸੋਨਾ ਖਰੀਦੋ ਤੇ ਆਪਣੀ ਚੰਗੀ ਇਨਵੈਸਟਮੈਂਟ ਕਰੋ ਤੇ ਆਪਣੇ ਪਿਆਰਿਆਂ ਨੂੰ ਖੁਸ਼ ਕਰੋ।
ਬਿਲਕੁਲ
ਤੇ ਅੱਗੇ ਗੱਲ ਆਪਾਂ ਕਰਦੇ ਹਾਂ ਵੈਦਰ ਦੀ। ਤੇ ਇਹ ਕੱਲ੍ਹ ਤੋਂ ਵੈਦਰ ਦੇ ਜਿਹੜੇ ਆਪਾਂ ਏਅਰ ਪੋਲਿਊਸ਼ਨ ਕੁਆਲਿਟੀ ਬੜੀ ਲੋ ਹੋ ਗਈ ਹੈ ਜੀ, ਤੇ ਇਹਦਾ ਕੀ ਕਾਰਨ ਬਣਿਆ?
ਬਿਲਕੁਲ ਜੀ। ਦੇਖੋ ਜੀ, ਇਹ ਤਾਂ ਪਹਿਲਾਂ ਮੀਂਹ ਮੂੰਹ ਪੈਂਦੇ ਰਹੇ ਆ। ਹੁਣ ਤੁਸੀਂ ਦੇਖਿਆ ਪਿਛਲਾ ਇੱਕ ਹਫ਼ਤਾ 2 ਹਫ਼ਤੇ ਬਿਲਕੁਲ ਗਰਮੀ ਲੰਘੀ ਆ, ਖੁਸ਼ਕ ਲੰਘਿਆ, ਪਰ ਹੁਣ ਜਿਹੜੀਆਂ ਜੰਗਲਾਂ 'ਚ ਅੱਗਾਂ ਲੱਗੀਆਂ ਆ, ਉਹ ਧੂੰਆਂ ਵੀ ਪਹੁੰਚਣਾ ਸੀਗਾ ਨਾ, ਤਾਂ ਉਹ ਹੁਣ ਸਾਡੇ ਤੱਕ ਆ ਗਿਆ ਵਾ।
ਹੂੰ ਹੂੰ
ਏਅਰ ਕੁਆਲਿਟੀ ਜਿਹੜੀ ਆ, ਉਹ ਇੰਡੈਕਸ ਜਿਹੜਾ ਆ ਹਾਈ ਤੱਕ ਪਹੁੰਚ ਗਿਆ ਵਾ, 10 ਤੱਕ ਪਹੁੰਚ ਗਿਆ ਵਾ। ਪਰ ਇਹ ਤੁਸੀਂ ਇਹ ਦੇਖੋ ਵੀ ਇੱਥੇ 10 ਤੱਕ ਪਹੁੰਚਣ ਨੂੰ ਕਹਿੰਦੇ ਵੀ ਹਾਂ ਮਰ ਗਏ ਮਰ ਗਏ, ਤੇ ਉੱਥੇ 400-400 ਤੇ ਸਾਹ ਲੈ ਰਹੇ ਨੇ।
ਨਹੀਂ ਦੇਖੋ, ਜੇ ਗੱਲ ਤੁਸੀਂ ਇਹ ਗੱਲ ਮੈਂ ਸਵੇਰੇ ਮੇਰੇ ਧਿਆਨ 'ਚ ਆਈ ਸੀ ਗੱਲ, ਬਟ ਜੇ ਅਸੀਂ ਉੱਥੇ ਸਾਹ ਲੈਂਦੇ ਸੀਗੇ ਸਾਨੂੰ ਬਹੁਤੇ ਫੀਲ ਨਹੀਂ ਸੀ ਹੁੰਦਾ, ਹੁਣ ਸਾਨੂੰ ਫੀਲ ਹੋ ਰਿਹਾ।
ਫੀਲ ਹੁੰਦਾ। ਮੈਨੂੰ ਯਾਦ ਆ ਅੱਜ ਤੋਂ 14-15 ਸਾਲ ਪਹਿਲਾਂ ਜਦੋਂ ਮੈਂ ਆਇਆ ਸੀ ਨਾ, ਏਅਰਪੋਰਟ 'ਤੇ ਉਤਰਿਆ ਸੀ, ਤੇ ਮੈਨੂੰ ਇੱਦਾਂ ਲੱਗ ਰਿਹਾ ਸੀ ਜਿੱਦਾਂ ਕਿਸੇ ਨੇ ਆਕਸੀਜਨ ਮੂੰਹ ਨੂੰ ਨਹੀਂ ਲਾਤੀ ਹੁੰਦੀ, ਇੰਨਾ ਸਾਫ਼ ਸਾਹ।
ਸਿੱਧੀ ਲਾਤੀ। ਹੂੰ
ਤੇ ਹੁਣ ਸਾਨੂੰ ਇਹ ਚਲੋ ਸਾਡੇ ਲਈ ਨੋਰਮਲ ਹੋ ਗਿਆ ਨਾ, ਪਰ ਜਦੋਂ ਅਸੀਂ ਵਾਪਸ ਜਾਂਦੇ ਹਾਂ, ਮੈਂ ਦਿੱਲੀ ਉਤਰਦੇ ਹਾਂ ਤਾਂ ਪਤਾ ਲੱਗਦਾ ਵੀ ਕਿੱਦਾਂ ਸਾਹ ਲੈਣਾ ਹੈ,
ਬਿਲਕੁਲ। ਈਵਨ ਹਜੇ ਪਲੇਨ ਦੇ ਡੋਰ ਨਹੀਂ ਖੁੱਲ੍ਹੇ ਹੁੰਦੇ, ਸਾਨੂੰ ਉਦੋਂ ਪਤਾ ਲੱਗ ਜਾਂਦਾ।
ਪਤਾ ਲੱਗ ਜਾਂਦਾ। ਤੇ ਉੱਥੇ ਹੁਣ ਐਕਚੁਅਲੀ ਉਹ ਵੀ ਆਪਾਂ ਗੱਲਾਂ ਕਰਾਂਗੇ ਅੱਗੇ ਵੀ ਸਰਕਾਰਾਂ ਕਰਦੀਆਂ ਕੀ ਆ।
ਬਿਲਕੁਲ
ਤੇ ਹੁਣ ਪਰ ਇਹ ਆ ਵੀ ਸਾਨੂੰ ਜ਼ਰੂਰ ਆ ਜੀ, ਸਾਡੀ ਸਰਕਾਰਾਂ ਇੱਥੇ ਚੰਗੀਆਂ ਨੇ, ਤੇ ਤੁਸੀਂ ਆਪਣਾ ਖਿਆਲ ਰੱਖੋ। ਅਗਰ ਕੋਈ ਆਊਟਡੋਰ ਐਕਟੀਵਿਟੀ ਤੁਸੀਂ ਪਲਾਨ ਕੀਤੀ ਆ ਤਾਂ ਉਹਨੂੰ ਅਵੋਇਡ ਕਰੋ। ਬੱਚਿਆਂ ਨੂੰ, ਸਿਆਣਿਆਂ ਨੂੰ ਜਾਂ ਜਿਨ੍ਹਾਂ ਨੂੰ ਸਾਹ ਦੀਆਂ ਬਿਮਾਰੀਆਂ ਨੇ, ਉਹਨਾਂ ਨੂੰ ਅੰਦਰ ਇੰਡੋਰ ਰਹਿਣ ਦੀ ਸਲਾਹ ਦਿੱਤੀ ਗਈ ਆ। ਤੇ ਬਾਕੀ ਆਸ ਕਰੋ ਵੀ ਸ਼ਾਇਦ ਮੀਂਹ ਇੱਥੇ ਪੈ ਜੇ, ਤੇ ਇਹ ਆਸ ਕਰਦੇ ਆ ਕਿ ਪੰਜਾਬ ਦਾ ਮੀਂਹ ਹਟ ਜੇ ਤੇ ਇੱਥੇ ਦਾ ਮੀਂਹ ਪੈ ਜੇ, ਤੇ ਤਾਂ ਜੋ ਉੱਥੇ ਵੀ ਭਲਾ ਹੋ ਜੇ ਤੇ ਇੱਥੇ ਵੀ ਭਲਾ ਹੋ ਜੇ।
ਬਿਲਕੁਲ ਬਿਲਕੁਲ। ਤੇ ਜਿਹੜੀ ਕੱਲ੍ਹ ਇੱਕ ਅੱਗ ਲੱਗੀ ਸੀਗੀ, ਉਹਦੀ ਕੀ ਅਪਡੇਟ ਹੈਗੀ ਤੁਹਾਡੇ ਕੋਲ?
ਉਹ ਜੀ ਆਪਣੇ ਬਿਲਕੁਲ ਜੀ ਐਡਮਿੰਟਨ ਦੇ ਸਾਊਥ ਈਸਟ ਵਿੱਚ ਲੱਗੀ ਸੀ ਅੱਗ, ਤੇ ਉੱਥੇ ਇੱਕ ਸਟੈਟਕੋਨਾ ਕਾਉਂਟੀ ਦੇ ਵਿੱਚ ਇੱਕ ਰੀਸਾਈਕਲਿੰਗ ਪਲਾਂਟ ਸੀ, ਉਹਦੇ ਵਿੱਚ ਅੱਗ ਲੱਗ ਗਈ ਸੀ। ਬੜੀ ਭਿਆਨਕਰ ਜਿਹਨੂੰ ਕਹਿੰਦਾ ਅੱਗ ਲੱਗੀ ਸੀ, ਤੇ 34 ਸਟਰੀਟ ਪੂਰੀ ਜਿਹੜੀ ਆ ਸ਼ੇਰਵੁੱਡ ਪਾਰਕ ਫਰੀਵੇ ਤੋਂ ਲੈ ਕੇ ਬੇਸ ਲਾਈਨ ਤੱਕ ਬੰਦ ਕਰਨਾ ਪਿਆ ਸੀਗਾ।
ਹੂੰ
ਤੇ ਕਾਫੀ ਮੁਸ਼ੱਕਤ ਤੋਂ ਬਾਅਦ ਜਿਹੜੀ ਉਹ ਅੱਗ ਜਿਹੜੀ ਆ ਕੰਟਰੋਲ 'ਚ ਆਈ ਆ। ਤੇ ਇੱਕ ਵਾਰ ਤਾਂ ਧੂੰਏ ਦਾ ਗੁਬਾਰ ਜਿਹੜਾ ਕਾਲਾ ਜਿਹੜਾ ਪੂਰੇ ਐਡਮਿੰਟਨ ਤੋਂ ਹਰ ਕੋਨੇ ਤੋਂ ਦਿਸਦਾ ਸੀ।
ਬਿਲਕੁਲ।
ਆਪਾਂ ਬਿਲਕੁਲ ਮੈਂ ਔਰਚਰਡ 'ਚ ਐਂਡ 'ਚ ਜਾ ਕੇ ਰਹਿੰਦੇ ਹਾਂ ਤੇ ਉੱਥੇ ਵੀ ਸਾਨੂੰ ਦਿਸਦਾ ਸੀ ਜੀ ਉਹ ਬਿਲਕੁਲ ਅੰਬਾਰ ਬਣਿਆ।
ਹੂੰ ਹੂੰ ਬਿਲਕੁਲ ਜੀ। ਤੇ ਅੱਗੇ ਹੁਣ ਆਪਾਂ ਗੱਲ ਕਰਦੇ ਹਾਂ ਵੀਕਐਂਡ 'ਤੇ ਲੰਘੇ ਮੇਲਿਆਂ ਦੀ ਤੇ ਜਿਹੜੇ ਆਪਣੇ ਸ਼ੋਅ ਹੋਏ ਨੇ ਉਹਨਾਂ ਦੀ ਗੱਲਬਾਤ ਕਰਦੇ ਹਾਂ। ਤੇ ਪਹਿਲਾਂ ਆਪਾਂ ਗੱਲ ਕਰਦੇ ਹਾਂ ਜਿਹੜਾ ਨਾਰਥ ਵਿੱਚ ਮੇਲਾ ਹੋਇਆ, ਇਹਦੀ ਕੀ ਅਪਡੇਟ ਹੈ ਜੀ?
ਬਿਲਕੁਲ ਜੀ, ਨਾਰਥ ਸਾਈਡ ਦੇ ਵਿੱਚ ਤੀਆਂ ਦਾ ਮੇਲਾ ਮਨਾਇਆ ਗਿਆ ਜੀ। ਉੱਥੇ ਬਿਲਕੁਲ ਬਹੁਤ ਵਧੀਆ ਇੰਤਜ਼ਾਮ ਸੀਗਾ।
ਬੀਬੀਆਂ ਦੁਆਰਾ ਜਿਹੜਾ ਬਿਲਕੁਲ ਇੰਜੋਏ ਕੀਤਾ ਗਿਆ। ਗਾਇਕ ਵੀ ਸੀਗੇ ਲੋਕਲ ਜਿਹੜੇ, ਅਤੇ ਬਿਲਕੁਲ ਉੱਥੇ ਜਿਹੜਾ ਲੋਕ ਗਾਇਕ ਵੀ ਗਾਏ, ਜਿਹੜੇ ਗੀਤ ਗਾਏ ਗਏ ਨੇ, ਅਤੇ ਇੱਕ ਅੱਛਾ ਇੰਤਜ਼ਾਮ ਸੀ। ਅਤੇ ਨਾਲ ਦੀ ਨਾਲ ਕਬੱਡੀ ਦਾ ਟੂਰਨਾਮੈਂਟ ਜਿਹੜਾ ਹੋਇਆ ਜੀ ਨੌਰਥ ਸਾਈਡ ਦੇ ਵਿੱਚ, ਜਿਹੜਾ ਇਸ ਸਾਲ ਦਾ ਆਖਰੀ ਟੂਰਨਾਮੈਂਟ ਮੰਨਿਆ ਜਾਂਦਾ, ਅਤੇ ਉੱਥੇ ਬਹੁਤ ਹੀ ਮਤਲਬ ਚੜ੍ਹਦੇ ਪੰਜਾਬ ਦੇ, ਲਹਿੰਦੇ ਪੰਜਾਬ ਦੇ ਬਹੁਤ ਹੀ ਨਾਮਵਾਰ ਜਿਹੜੇ ਕਬੱਡੀ ਦੇ ਖਿਡਾਰੀ ਆਏ ਸੀ, ਟੀਮਾਂ ਆਈਆਂ ਸੀਗੀਆਂ। ਅਤੇ ਬਾਕੀ ਤਾਂ ਇੰਤਜ਼ਾਮ ਬਹੁਤ ਵਧੀਆ ਸੀ, ਸਿਕਿਉਰਿਟੀ ਦਾ ਇੰਤਜ਼ਾਮ ਵੀ ਵਧੀਆ ਸੀ, ਖਾਣ ਪੀਣ ਦਾ ਇੰਤਜ਼ਾਮ ਬਹੁਤ ਵਧੀਆ ਸੀ, ਅਤੇ ਉੱਥੇ ਮਤਲਬ ਚੌਲ ਕਿਆ, ਸਮੋਸੇ ਕਿਆ, ਸਾਰਾ ਕੁਛ ਬਹੁਤ ਵਧੀਆ ਮਿਲਦਾ ਸੀ। ਪਰ ਫਿਰ ਐਂਡ 'ਚ ਉਹੀ ਗੱਲ, ਪੰਜਾਬੀਆਂ ਦੀ ਸ਼ਾਨ ਵੱਖਰੀ। ਅਤੇ ਜੇ ਇੰਨੇ ਆਪਾਂ ਵਧੀਆ ਤਰੀਕੇ ਨਾਲ ਉੱਥੇ ਦੇ ਜਿਹੜੇ ਪ੍ਰਬੰਧਕਾਂ ਦੁਆਰਾ ਕੰਮ ਕੀਤਾ ਗਿਆ ਸੀ, ਪਰ ਜਿਹੜੀ ਉੱਥੇ ਪਾਰਕਿੰਗ ਦੀ ਸਮੱਸਿਆ ਸੀ ਜਾਂ ਪਾਰਕਿੰਗ ਲੋਟ ਵਿੱਚ ਜੋ ਗਾਰਬੇਜ ਸੀ, ਉਹ ਮੈਨੂੰ ਲੱਗਦਾ ਬਾਅਦ 'ਚ ਪ੍ਰਬੰਧਕਾਂ ਨੂੰ ਬਹੁਤ ਮਿਹਨਤ ਕਰਨੀ ਪਈ ਹੋਣੀ ਹੈ ਜੀ।
ਦੇਖੋ, ਉਹ ਮਿਹਨਤ ਕਰਨੀ ਪਈ ਹੋਣੀ ਹੈ, ਬਟ ਜਿਹੜਾ ਸਾਡੇ ਵਾਸਤੇ ਇੱਕ ਬੜਾ ਨਮੋਸ਼ੀ ਦਾ ਕਾਰਨ ਬਣਦੀ ਆ ਅਤੇ ਹਰ ਮੇਲੇ ਤੋਂ ਬਾਅਦ ਬਣਦੀ ਆ, ਲੰਡਨ ਡੈਰੀ ਮਾਲ ਜਿਹੜਾ ਹੈਗਾ, ਉਹਦੀ ਪਾਰਕਿੰਗ ਦੇ ਵਿੱਚ ਵੀ ਆਪਣੇ ਲੋਕਾਂ ਨੂੰ ਆਪਣੀ ਗੱਡੀ ਦੇ ਵਿੱਚੋਂ ਇੰਜੋਏ ਕਰਦੇ ਦੇਖਿਆ ਗਿਆ।
ਬਿਲਕੁਲ ਜੀ ਬਿਲਕੁਲ, ਉਹ ਕਿੰਨੀ ਵਾਰੀ ਕਿਹਾ ਵੀ ਇਹ ਇਲੀਗਲ ਆ। ਮੰਨਿਆ ਪੁਲਿਸ ਸਾਨੂੰ ਕੁਛ ਨਹੀਂ ਕਹਿੰਦੀ, ਉਹ ਥੋੜ੍ਹਾ ਜਿਹਾ ਲੀਨੀਅੰਟ ਕਰ ਦਿੰਦੀ ਆ, ਉਹ ਸੋਚਦੀ ਆ ਵੀ ਚਲੋ ਇੱਕ ਦੋ ਦਿਨ ਦੀ ਗੱਲ ਆ, ਪਰ ਇੱਕ ਦਿਨ ਤਾਂ ਪਾਣੀ ਸਿਰ ਤੋਂ ਲੰਘਣਾ ਹੀ ਆ।
ਬਿਲਕੁਲ ਜੀ,
ਅਤੇ ਹੈਰਾਨੀ ਵਾਲੀ ਗੱਲ ਆ ਵੀ ਜਦੋਂ ਅਸੀਂ ਗੱਡੀ ਲੈ ਕੇ ਪਾਰਕਿੰਗ 'ਚ ਆਏ ਤਾਂ ਸਭ ਕੁਝ ਠੀਕ ਸੀਗਾ, ਜਦੋਂ ਵਾਪਸ ਗਏ ਤਾਂ ਜਾਣ ਨੂੰ ਜਗ੍ਹਾ ਹੀ ਨਹੀਂ ਸੀ, ਐਂਟਰੀ ਹੀ ਬੰਦ ਕਰ ਗਿਆ ਜੀ ਕੋਈ ਪਾਰਕਿੰਗ ਹੀ।
ਬਿਲਕੁਲ ਗੱਡੀਆਂ, ਬਿਲਕੁਲ
ਜੇ ਉਹ ਅਗਰ ਉੱਥੇ ਕੋਈ ਨਾ ਕੋਈ ਲੋੜ ਪੈ ਜਾਂਦੀ, ਕਿਸੇ ਨੂੰ ਕੋਈ ਮੈਡੀਕਲ ਸਹਾਇਤਾ ਪੈ ਜਾਂਦੀ, ਉਹ ਕਿੱਦਾਂ ਆਉਣੀ ਸੀ?
ਬਿਲਕੁਲ ਜੀ। ਇਸ ਕਰਕੇ ਇਹਨਾਂ ਗੱਲਾਂ ਦਾ ਸਾਨੂੰ ਧਿਆਨ ਰੱਖਣਾ ਚਾਹੀਦਾ ਹੈ,
ਸੋ ਬਿਲਕੁਲ ਬਿਲਕੁਲ, ਪਾਰਕਿੰਗ ਲੋਟ ਵਿੱਚ ਫਿਰ ਉਹੀ ਕੰਮ ਬਿਲਕੁਲ ਦੇਖੇ ਗਏ ਜੋ ਪੁਰਾਣੇ ਕਬੱਡੀ ਕੱਪ ਵਿੱਚ ਵੀ ਹੋਏ ਸੀ ਜਾਂ ਮੇਲੇ ਵਿੱਚ ਹੋਏ ਸੀ। ਅਤੇ ਇਹ ਕੰਮ ਆਪਾਂ ਪਤਾ ਨਹੀਂ ਕਦੋਂ ਛੱਡਣੇ ਆ। ਅਤੇ ਬਿਲਕੁਲ ਆਪਾਂ ਇਹ ਕਹਿੰਦੇ ਹਾਂ ਵੀ ਅਗਰ ਇਸ ਦੇਸ਼ ਨੇ ਸਾਨੂੰ ਆਜ਼ਾਦੀ ਦਿੱਤੀ ਆ ਵੀ ਆਪਾਂ ਆਪਣੇ ਪ੍ਰੋਗਰਾਮ, ਆਪਣੇ ਧਾਰਮਿਕ ਪ੍ਰੋਗਰਾਮ, ਆਪਣੇ ਮੇਲੇ, ਆਪਣੇ ਸਭ ਕੁਝ ਕਰ ਸਕੀਏ, ਤਾਂ ਸਾਨੂੰ ਇੱਥੇ ਦੀਆਂ ਜ਼ਰੂਰੀ ਜਿਹੜੀਆਂ ਕੰਡੀਸ਼ਨਾਂ ਆ, ਲਾਅ, ਉਹਨੂੰ ਵੀ ਓਬੇ ਕਰਨਾ ਚਾਹੀਦਾ ਜੀ।
ਕਿਉਂਕਿ ਮੈਂ ਇੱਕ ਜਿਹੜੀ ਪਿੱਛੇ ਖਬਰ ਵੀ ਆਈ, ਆਸਟ੍ਰੇਲੀਆ ਦੇ ਵਿੱਚ ਨਗਰ ਕੀਰਤਨ ਬੈਨ ਕਰ ਦਿੱਤਾ ਗਿਆ, ਅਤੇ ਇੱਕ ਮੈਂ ਰਿਪੋਰਟ ਕੈਨੇਡਾ ਦੀ ਵੀ ਪੜ੍ਹ ਰਿਹਾ ਸੀਗਾ, ਉਹ ਮੌਂਟਰੀਅਲ ਦੇ ਵਿੱਚ ਗੱਲ ਚੱਲ ਪਈ ਹੈ ਜੀ।
ਬਿਲਕੁਲ ਜੀ, ਹੁਣੇ ਹੀ ਆ ਬਿਆਨ ਇਹ, ਹੁਣੇ ਹੀ ਆ ਜੀ, ਹੌਲੀ ਹੌਲੀ ਕੰਮ ਬੰਦ ਹੋਣਾ ਹੀ ਹੈ।
ਕਿਉਂਕਿ ਇਹ ਸਾਨੂੰ ਆਪ ਸਾਨੂੰ ਪਰਹੇਜ਼ ਕਰਨਾ ਪਊਗਾ ਵੀ ਤਾਂ ਜੋ ਅਸੀਂ ਕਿਸੇ ਦੂਜੇ ਲਈ ਕੋਈ ਪ੍ਰੋਬਲਮ ਕ੍ਰੀਏਟ ਨਾ ਕਰਨ ਵਾਲੇ ਬਣ ਜਾਈਏ।
ਬਿਲਕੁਲ ਬਿਲਕੁਲ
ਅਤੇ ਚਲੋ ਅੱਗੇ ਗੱਲਬਾਤ ਕਰੀਏ। ਉਸ ਤੋਂ ਬਾਅਦ ਸ਼ਾਮ ਨੂੰ ਫਿਰ ਰਣਜੀਤ ਬਾਵਾ ਜੀ ਦਾ ਸ਼ੋਅ ਸੀਗਾ ਜੀ, ਅਤੇ ਉਹਦੀ ਕੀ ਅਪਡੇਟ ਹੈ?
ਬਿਲਕੁਲ ਜੀ, ਸ਼ੋਅ ਬਹੁਤ ਵਧੀਆ ਗਿਆ ਜੀ। ਬਿਲਕੁਲ ਜਿਹੜੀ ਪਹੁੰਚੇ ਸੀ ਉੱਥੇ ਜੇ ਉਹਨਾਂ ਨੂੰ ਚਾਹਣ ਵਾਲੇ ਅਤੇ ਬੜੇ ਵਧੀਆ ਸੀ। ਉੱਥੇ ਸਤਿੰਦਰ ਸੱਤੀ ਦੁਆਰਾ ਸ਼ੁਰੂਆਤ ਕੀਤੀ ਗਈ, ਉਸ ਤੋਂ ਬਾਅਦ ਬੱਚਿਆਂ ਦੇ ਉੱਥੇ ਭੰਗੜੇ ਵੀ ਪਏ, ਅਤੇ ਉਸ ਤੋਂ ਬਾਅਦ ਜਿਹੜਾ ਰਣਜੀਤ ਬਾਵੇ ਦਾ ਸ਼ੋਅ ਵੀ ਜਿਹੜਾ ਬਿਲਕੁਲ ਵਧੀਆ ਤਰੀਕੇ ਨਾਲ ਚੱਲਿਆ, ਔਰਗਨਾਈਜ਼ ਸੀਗਾ। ਪਰ ਉੱਥੇ ਇੱਕ ਗੱਲ ਹੋਰ ਵੀ ਦੇਖਣ ਨੂੰ ਮਿਲੀ ਆ।
ਬੜੀ ਮੈਂ ਬਿਲਕੁਲ ਇਹ ਗੱਲ ਕਰਨੀ ਚਾਹੁੰਦਾ ਸੀਗਾ ਜੀ, ਉਹਦੇ ਵਿੱਚ ਗੱਲ ਚੰਗੀ ਵੀ ਦਿਖੀ ਅਤੇ ਗੱਲ ਇੱਕ ਬੜੀ ਦਿਲ ਨੂੰ ਟੁੰਬਣ ਵਾਲੀ ਵੀ ਲੱਗੀ ਬਈ ਇੱਕ ਸਿਸਟਮ ਦੇ ਅਕੋਰਡਿੰਗ ਜੇ ਆਪਾਂ ਗੱਲ ਕਰੀਏ, ਇੱਕ ਲਾਈਨ 'ਚੋਂ ਕਰਨਾ, ਇੱਕ ਪ੍ਰੋਸੈਸ 'ਚ ਕਰਨਾ ਚੰਗੀ ਗੱਲ ਹੈ, ਚੰਗੀ ਪਿਰਤ ਆ ਵੀ ਸਭ ਨੂੰ ਇੱਕੋ ਨਿਗਾਹ ਨਾਲ ਦੇਖਿਆ ਗਿਆ।
ਬਿਲਕੁਲ ਚੰਗੀ ਬਿਲਕੁਲ
ਬਟ ਇੱਕ ਇੰਨੀ ਵਾਰ ਦਾ MP ਰਹਿ ਚੁੱਕਿਆ ਹੋਵੇ ਵੀ ਉਹਨੂੰ ਇੱਕ ਸਿਕਿਉਰਿਟੀ ਗਾਰਡ ਨਾ ਪਹਿਚਾਣਦਾ ਹੋਵੇ, ਇਹ ਬੜੀ ਇੱਕ ਜਾਣੀ ਕਿ ਹਾਸੋਹੀਣੀ ਜਾਂ ਚਿੰਤਾ ਦੀ ਗੱਲ ਆ ਵੀ ਉਸ ਨੂੰ ਉੱਥੇ ਇਸ ਤਰੀਕੇ ਨਾਲ ਟਰੀਟ ਕੀਤਾ ਗਿਆ, ਉਹਨੂੰ ਇੱਕ ਵਾਰੀ ਵਾਪਸ ਜਾ ਕੇ ਵਾਪਸ ਆਪਣੇ ਹੱਥ ਦੇ ਉੱਤੇ ਬੈਂਡ ਲਵਾ ਕੇ ਆਉਣਾ ਪਿਆ।
ਨਾ ਪਛਾਣਦਾ ਹੋਵੇ।
ਉਹਨੂੰ ਉੱਥੇ ਕੋਈ ਐਸੀ ਫੈਸਿਲਿਟੀ ਨਹੀਂ ਦਿੱਤੀ ਗਈ ਵੀ ਤੁਸੀਂ 2 ਮਿੰਟ ਰੁਕੋ, ਵੀ ਤੁਹਾਡੇ ਅਸੀਂ ਆਰਗੇਨਾਈਜ਼ਰ ਨੂੰ ਜਾਂ ਕਿਸੇ ਪ੍ਰਬੰਧਕ ਨੂੰ ਬੁਲਾਉਂਦੇ ਹਾਂ ਵੀ ਤੁਹਾਨੂੰ ਇੱਥੇ ਦੇ ਦਿੱਤਾ ਜਾਊਗਾ।
ਤੇ ਨਾਲੇ ਇਹ ਵੀ ਸੀਗਾ ਨਾ ਵੀ ਜਦੋਂ ਤੁਸੀਂ ਆ ਰਿਹਾ ਕੋਈ ਤੇ ਉਹ ਪ੍ਰਬੰਧਕ ਨਾਲ ਗੱਲ ਹੋਈ ਹੋਣੀ ਹੈ, ਕਿਸੇ ਤਰੀਕੇ ਨਾਲ ਅੰਦਰ ਐਂਟਰ ਹੋਏ ਆ ਤੇ ਉਹਨਾਂ ਨੂੰ ਰਿਸੀਵ ਕਰਨ ਮਾੜਾ ਮੋਟਾ।
ਤੇ ਹਾਂਜੀ, ਬਿਲਕੁਲ
ਦੇਖੋ ਜੀ, ਆਪਾਂ ਇਹ ਨਹੀਂ ਕਹਿੰਦੇ ਵੀ ਆਪਾਂ ਉਹੀ ਇੰਡੀਅਨ ਕਲਚਰ ਹੀ ਬਣਾ ਲਈਏ ਬਈ ਕੋਈ ਆਂਦਾ ਕਿਉਂਕਿ MP MLA ਆਂਦਾ ਉਹਨੂੰ ਬਿਲਕੁਲ ਕਰੀਏ, ਬਟ ਫੇਰ ਵੀ ਥੋੜ੍ਹਾ ਜਿਹਾ ਤਾਂ ਰਿਸਪੈਕਟ ਸਾਨੂੰ ਚਾਹੀਦੀ ਆ।
ਬਿਲਕੁਲ, ਕਿਉਂਕਿ ਇੰਨੇ ਵਾਰ ਦਾ MP ਹੋਵੇ ਸਾਡਾ ਅਤੇ ਸਾਡੀ ਪਹਿਚਾਣ ਹੋਵੇ।
ਤੇ ਉਹਨਾਂ ਨੂੰ ਕਹਿੰਦੇ ਵੀ ਨਹੀਂ, ਹਾਂ ਉਹ ਵੀ ਕਹਿੰਦੇ ਨਹੀਂ ਜੀ ਤੁਸੀਂ ਐਂਟਰੀ ਨਹੀਂ ਬੈਣ ਨਹੀਂ ਹੈਗੀ, ਜਦ ਕਿ ਟਿਕਟ ਵੀ ਸੀਗੀ, ਟਿਕਟ ਵੀ ਬੜੀ VVIP ticket ਸੀਗੀ ਫਰੰਟ ਰੋ ਵਾਲੀ।
ਬਿਲਕੁਲ ਜੀ।
ਬਟ ਫਿਰ ਵੀ ਚਲੋ ਇੱਕ ਇਹਦੇ ਵਿੱਚ ਦੋਨੇ ਗੱਲਾਂ ਛੁਪੀਆਂ ਹੋਈਆਂ ਆ ਵੀ ਆਪਾਂ ਇਹ ਨਹੀਂ ਕਹਿੰਦੇ ਵੀ ਬਹੁਤ ਗਲਤ ਹੋਇਆ, ਠੀਕ ਵੀ ਹੋਇਆ ਤੇ ਪਰ ਇਹਨੂੰ ਟਾਲਿਆ ਵੀ ਜਾ ਸਕਦਾ ਸੀ।
ਬਟ ਉਹ ਇੱਥੇ ਇੱਕ ਸਮਾਨਤਾ ਆ ਬਈ ਕੋਈ ਸਾਰੇ ਇੱਕੋ ਇੱਕੋ ਰੱਸਿਆਂ ਨਾਲ, ਪਰ ਇੱਕ ਜਗ੍ਹਾ ਤਾਂ ਸਮਾਨਤਾ ਨਹੀਂ ਹੈਗੀ ਬਸ,
ਹਾਂ ਹਾਂ, ਜਦੋਂ ਤਨਖਾਹ ਵਧਣੀ ਹੁੰਦੀ ਆ ਉਹ ਸਟ੍ਰਾਈਕ ਨਹੀਂ ਕਰਨੀ ਪੈਂਦੀ ਬਸ,
ਉਹ ਪਬਲਿਕ ਦੇ ਹੱਥ ਨਹੀਂ ਹੈਗਾ ਉਹ। ਅਤੇ ਬਾਕੀ ਜੇ ਆਹੀ ਸ਼ੋਅ ਕਿਤੇ ਇਸ ਤਰ੍ਹਾਂ ਦਾ ਹੈਪਨ ਕਿਤੇ ਸਾਡੇ ਬੈਕ ਹੋਮ ਕੰਟਰੀ ਹੋਇਆ ਹੁੰਦਾ ਅਤੇ ਉੱਥੇ ਫਿਰ ਪਤਾ ਲੱਗਣਾ ਸੀਗਾ ਬਈ ਇਹ ਵਰਤਾਰਾ ਕਿੰਨਾ ਕੁ ਮਹਿੰਗਾ ਪਿਆ।
ਤੇ ਬੰਦ ਹੋਣਾ ਜੀ। ਹਾਂ, ਉੱਥੇ 15 ਸਾਲ ਪੁਰਾਣਾ ਮਨੀ ਚੱਲਣਾ ਸੀ, ਇੱਕ ਦਿਨ ਵੀ ਪੁਰਾਣਾ ਹੁੰਦਾ ਤੇ ਉੱਥੇ ਕੰਮ ਖਤਮ ਹੋ ਜਾਣਾ ਸੀ।
ਹਾਂਜੀ, ਬਿਲਕੁਲ ਜੀ। ਅਤੇ ਇਸ ਕਰਕੇ ਅਸੀਂ ਵੀ ਆਪਣੇ ਜਿਹੜੇ ਔਰਗਨਾਈਜ਼ਰ ਹੈਗੇ ਨੇ, ਜਦੋਂ ਤੁਸੀਂ ਆਪਣੇ ਇਸ ਤਰ੍ਹਾਂ VIPs ਨੂੰ ਬੁਲਾਉਂਦੇ ਆ ਤਾਂ ਉਹਨਾਂ ਨੂੰ ਬਣਦਾ ਸਤਿਕਾਰ ਉੱਥੇ ਦੇਣਾ ਬਣਦਾ ਇਹਨਾਂ ਦਾ, ਤਾਂ ਜੋ ਇਸ ਤਰ੍ਹਾਂ ਦੀ ਸਮੱਸਿਆ ਉਹਨਾਂ ਦੇ ਸਾਹਮਣੇ ਨਾ ਆਵੇ, ਉਹ ਆਪਣੇ ਅੰਬੈਰਸਿਵ ਫੀਲ ਨਾ ਕਰਨ।
ਬਿਲਕੁਲ ਜੀ, ਬਣਨਾ ਚਾਹੀਦਾ ਨਾ। ਬਿਲਕੁਲ
ਅਤੇ ਅੱਗੇ ਹੁਣ ਅੱਜ ਦੇ ਸਾਡੇ ਸੈਗਮੈਂਟ ਦੇ ਵਿੱਚ ਗੱਲ ਚੱਲੂਗੀ ਪੰਜਾਬ ਦੇ ਆਏ ਹੜ੍ਹਾਂ ਦੀ, ਅਤੇ ਪੰਜਾਬ 'ਚ ਹੜ੍ਹ ਕਿਉਂ ਆਏ, ਹੜ੍ਹ ਕੁਦਰਤੀ ਸੀਗੇ ਜਾਂ ਲਿਆਂਦੇ ਗਏ ਸੀਗੇ, ਅਤੇ ਇਹ ਪੰਜਾਬ ਨੂੰ ਹੀ ਕਿਉਂ ਚੁਣਿਆ ਜਾਂਦਾ ਹਰ ਵੇਲੇ। ਅਤੇ ਗੱਲ ਕਰਾਂਗੇ ਅੱਗੇ ਇਹ ਪੰਜਾਬ ਦੇ ਵਿੱਚ ਇੱਕ ਐਸੀ ਮਹਿਲਾ DC ਜਿਹਦੀ ਪੂਰੇ ਪੰਜਾਬ ਵਿੱਚ ਚਰਚਾ ਹੋ ਰਹੀ ਆ, ਅਤੇ ਨਾਲ ਗੱਲ ਕਰਾਂਗੇ ਇੱਕ 21 ਸਾਲਾ ਬੰਦਾ ਐਡਮਿੰਟਨ ਦੀ ਜੇਲ੍ਹ ਵਿੱਚੋਂ ਫਰਾਰ ਹੋ ਗਿਆ, ਅਤੇ ਇੱਕ ਆਪਣੇ ਐਡਮਿੰਟਨ ਸਾਊਥ ਸਾਈਡ ਦੇ ਵਿੱਚੋਂ ਬੈਕ ਯਾਰਡ 'ਚੋਂ ਇੱਕ ਡੈੱਡ ਬੋਡੀ ਮਿਲੀ ਆ, ਉਹਦੀ ਗੱਲਬਾਤ ਕਰਾਂਗੇ। ਅਤੇ ਪੀਅਰ ਪੋਲੀਵਰ ਸਾਹਿਬ ਸੈਲਫ ਡਿਫੈਂਸਿੰਗ ਦੇ ਕਾਨੂੰਨ ਦੇ ਉੱਤੇ ਕੀ ਕਹਿ ਰਹੇ ਨੇ, ਇਹ ਵੀ ਪ੍ਰੋਫੈਸਰ ਸਾਹਿਬ ਤੋਂ ਜਾਣਨ ਦੀ ਕੋਸ਼ਿਸ਼ ਕਰਾਂਗੇ।
ਬਿਲਕੁਲ ਜੀ, ਬਿਲਕੁਲ।
ਅਤੇ
ਤੇ ਇੱਕ ਗੱਲ ਮੈਂ ਦੱਸਣਾ ਭੁੱਲ ਗਿਆ ਜੀ, ਤੇ ਆਪਣੇ ਵੀ ਉਹਦੇ ਮਾਫੀ ਚਾਹੁੰਦੇ ਹਾਂ ਕਿ ਵੀਕਐਂਡ ਦੇ ਵਿੱਚ ਇੱਕ ਹੋਰ ਭਾਜੀ ਪ੍ਰੋਗਰਾਮ ਹੋਇਆ ਸੀਗਾ ਤੇ ਆਪਣੇ ਦਸਤਾਰ ਮੁਕਾਬਲਾ।
ਬਿਲਕੁਲ ਜੀ, ਦੋ ਪ੍ਰੋਗਰਾਮ ਹੋਏ ਸੀਗੇ।
ਬਿਲਕੁਲ ਜੀ, ਬਿਲਕੁਲ, ਜਿਹੜਾ ਦੋ ਪ੍ਰੋਗਰਾਮ, ਹਾਂ, ਸਿਲਵਰ ਬੈਰੀ ਦੇ ਵਿੱਚ ਜਿਹੜਾ ਪ੍ਰੋਗਰਾਮ ਬੜਾ ਮਤਲਬ ਇਹ ਆਪਣੇ ਵਿਰਾਸਤ ਨੂੰ ਸਾਂਭਣ ਵਾਲਾ ਪ੍ਰੋਗਰਾਮ ਹੋਇਆ ਜੀ। ਤੇ ਉਹਦੇ ਵਿੱਚ ਜਿਹੜੇ ਕੀ ਆ ਗੱਤਕੇ ਦੇ ਵੀ ਜਿਹੜੇ ਕੀਤੇ ਗਏ ਨੇ, ਜੌਹਰ ਦਿਖਾਏ ਗਏ ਨੇ ਤੇ ਬਹੁਤ ਵਧੀਆ ਸੁਚੱਜੇ ਢੰਗ ਨਾਲ ਜਿਹੜੇ ਪਬਲਿਕ ਨੂੰ ਸਿੱਖ ਧਰਮ ਦੇ ਨਾਲ ਜੋੜਨ ਲਈ ਜਾਂ ਆਪਣੇ ਵਿਰਾਸਤ ਨਾਲ ਜੋੜਨ ਲਈ ਜਿਹੜਾ ਉੱਥੇ ਗੱਲ ਕਿਹਾ ਗਿਆ ਸੀ। ਜਿਹੜਾ ਦੂਜਾ ਇੱਕ ਹੋਰ ਪ੍ਰੋਗਰਾਮ ਜੀ ਭਾਜੀ, ਉਹਦੇ ਬਾਰੇ ਵੀ ਦਰਸ਼ਕਾਂ ਨੂੰ ਦੱਸੋ।
ਬਿਲਕੁਲ, ਅਤੇ ਸਾਡੇ ਪੰਜਾਬ ਤੋਂ ਸਾਬਕਾ MLA ਸਾਹਿਬ ਆਏ ਸੀਗੇ ਹਰਮਿੰਦਰ ਸਿੰਘ ਗਿੱਲ, ਉਹਨਾਂ ਨੇ ਆਪਣੇ ਸਪੋਰਟਰਸ ਨਾਲ ਗੱਲਬਾਤ ਕੀਤੀ ਅਤੇ ਅਸੀਂ ਉਹਨਾਂ ਦੇ ਤਹਿ ਦਿਲੋਂ ਧੰਨਵਾਦੀ ਹਾਂ ਜਿਨ੍ਹਾਂ ਨੇ ਸਾਨੂੰ ਸਮਾਂ ਵੀ ਦਿੱਤਾ ਅਤੇ ਸਾਡੇ ਨਾਲ ਵਿਸ਼ੇਸ਼ ਗੱਲਬਾਤ ਕੀਤੀ, ਅਤੇ ਅਸੀਂ ਉਹ ਵੀ ਰਿਪੋਰਟ ਤੁਹਾਡੇ ਰੂਬਰੂ ਕਰਾਂਗੇ ਜੀ।
ਬਿਲਕੁਲ
ਅਤੇ ਆਪਾਂ ਜਿਸ ਤਰ੍ਹਾਂ ਗੱਲ ਕੀਤੀ ਸੀ ਏਅਰ ਕੁਆਲਿਟੀ ਦੀ, ਵੀ ਏਅਰ ਕੁਆਲਿਟੀ ਕਰਕੇ ਸਿਹਤ ਵੀ ਖਰਾਬ ਹੋ ਰਹੀ ਹੈ ਤੇ ਹੁਣ ਲੋਕਾਂ ਨੂੰ ਬਚਣ ਦੀ ਗੱਲ ਵੀ ਸਾਨੂੰ ਇੰਸਟਰਕਸ਼ਨਸ ਮਿਲ ਗਈਆਂ ਨੇ।
ਬਿਲਕੁਲ ਜੀ।
ਤੇ ਹੁਣ ਲੋਕਾਂ ਦਾ ਫਰਜ਼ ਬਣਦਾ ਇੱਥੇ ਪਹਿਰਾ ਦੇਣਾ।
ਦੇਖੋ ਜੀ, ਉਹੀ ਤਾਂ ਗੱਲ ਆ। ਦੇਖੋ, ਸਰਕਾਰਾਂ ਜਿੱਥੇ ਕਰਦੀਆਂ ਆ ਉੱਥੇ ਲੋਕ ਨਹੀਂ ਕਰਦੇ, ਜਿੱਥੇ ਸਰਕਾਰਾਂ ਨਹੀਂ ਕਰਦੀਆਂ ਕੋਨ, ਫਿਰ ਉੱਥੇ ਲੋਕ ਕੰਡੈਮ ਕਰਦੇ ਆ।
ਹੂੰ ਹੂੰ
ਹੁਣ ਜਦ ਕਿਹਾ ਵਾ ਵੀ ਭਾਈ ਏਅਰ ਕੁਆਲਿਟੀ ਹੈਗੀ ਆ, ਅੰਦਰ ਬਹਿ ਜਾਓ, ਤਾਂ ਬਹਿ ਲੈਣਾ ਚਾਹੀਦਾ ਵੈਸੇ ਵੀ।
ਬਿਲਕੁਲ
ਚਲੋ ਹੁਣ ਵੈਸੇ ਤਾਂ ਦੇਖੋ, ਜਿਹਨੂੰ ਤਾਂ ਪ੍ਰੋਬਲਮ ਆ ਉਹ ਤਾਂ ਬਹਿੰਦਾ ਹੀ ਬਹਿੰਦਾ ਨਾ।
ਜਾਂ
ਸੋ ਆਪਾਂ ਨੂੰ ਬਿਲਕੁਲ ਜੋ ਵੀ ਪਰਮਾਤਮਾ ਨੇ ਜੋ ਵੀ ਦੇਖੋ ਜੀ ਮੌਸਮ ਬਣਾਏ ਨੇ, ਉਹ ਸਹਿਣੇ ਹੀ ਪੈਣੇ ਨੇ। ਤੇ ਅੱਗੇ ਥੋੜ੍ਹਾ ਚਿਰ ਹੀ ਰਹਿ ਗਿਆ, ਬਾਕੀ ਮੁੜ ਕੇ ਨਾ ਧੂੰਆਂ ਦੇਖਣਾ ਨਾ ਤੇ ਸੂਰਜ ਦੇਖਣਾ ਤੇ ਸਾਰਾ ਕੁਝ ਠੰਡ ਹੋ ਜਾਣਾ। ਇਸ ਲਈ ਆਪਣਾ ਖਿਆਲ ਰੱਖੋ ਜੀ, ਅੰਦਰ ਰਹੋ।
ਬਸ ਬਿਲਕੁਲ, ਸਿਹਤ ਦਾ ਧਿਆਨ ਰੱਖੋ ਜੀ।
ਬਿਲਕੁਲ।
ਤੇ ਆਪਣੇ ਐਡਮਿੰਟਨ ਸਾਊਥ ਸਾਈਡ ਦੇ ਵਿੱਚ ਇੱਕ 82 ਈਅਰ ਓਲਡ ਦੀ ਬੈਕਯਾਰਡ ਦੇ ਵਿੱਚ ਡੈੱਡ ਬੋਡੀ ਮਿਲੀ ਹੈ ਜੀ, ਇਹ ਕੀ ਚੱਕਰ ਚੱਲਿਆ ਜੀ?
ਇਹ ਜੀ ਏਰੀਆ 104 ਸਟਰੀਟ ਤੇ 85 ਐਵਨਿਊ ਦੀ ਜਿਹੜੀ ਗੱਲ ਹੈ ਜੀ, ਉੱਥੇ ਕੀ ਹੈ ਕਿ ਕਹਿੰਦੇ ਬੈਕ ਯਾਰਡ ਦੇ ਵਿੱਚ, ਇਹ ਵੀਕਐਂਡ ਦੀ ਗੱਲ ਆ, ਇੱਕ 82 ਸਾਲਾ ਵਿਅਕਤੀ ਦੀ ਲਾਸ਼ ਮਿਲੀ ਹੈ। ਤੇ ਉਹਨੂੰ ਜਿਹੜੇ ਉਹਦੀ ਹੁਣ ਇਨਵੈਸਟੀਗੇਸ਼ਨ ਚੱਲ ਰਹੀ ਹੈ ਵੀ ਕਿਉਂਕਿ ਉਹ ਲੱਗ ਰਿਹਾ ਵੀ ਕਿਸੇ ਤਰੀਕੇ ਦੇ ਨਾਲ ਉਹਦੇ ਨਾਲ ਸਸਪੀਸ਼ੀਅਸ ਡੈਥ ਹੈ ਤੇ ਇਨਵੈਸਟੀਗੇਸ਼ਨ ਚੱਲ ਰਹੀ ਹੈ। ਤੇ ਪੁਲਿਸ ਨੇ ਇਹ ਜ਼ਰੂਰ ਕਿਹਾ ਵਾ ਵੀ ਤੁਸੀਂ ਕ੍ਰਾਈਮ ਸਟਾਪਰ ਦਾ ਨੰਬਰ ਜੋ ਹੈਗਾ ਜੀ ਚੇਤਾ ਰੱਖੋ ਹਮੇਸ਼ਾ, 1800 222 8477 ਤੇ ਜ਼ਰੂਰ ਕਾਲ ਕਰਕੇ ਦੱਸਿਆ ਜਾਵੇ। ਤੇ ਉਹਦੀ ਆਟੋਪਸੀ ਜਿਹੜੀ ਆ ਉਹ ਕੱਲ੍ਹ ਨੂੰ ਹੋਣੀ ਹੈ ਜੀ, ਮੰਗਲਵਾਰ ਵਾਲੇ ਦਿਨ। ਤੇ ਉਸ ਤੋਂ ਬਾਅਦ ਫਿਰ ਜ਼ਿਆਦਾ ਪਤਾ ਲੱਗੂਗਾ ਵੀ ਉਹਦੀ ਜਿਹੜੀ ਕੀ ਕਾਰਨ ਸੀਗੇ ਉਹਦੀ ਮੌਤ ਦੇ ਤੇ ਜਾਂ ਉਹਦੀ ਹੱਤਿਆ ਹੋਈ ਆ ਜਾਂ ਕਿੱਦਾਂ ਹੋਈ ਆ, ਬਟ ਉਹ ਇਸ ਵੇਲੇ ਸਸਪੀਸ਼ੀਅਸ ਜਿਹੜੀ ਆ ਉਹ ਡੈਥ ਮੰਨੀ ਗਈ ਹੈ।
ਠੀਕ ਹੈ ਜੀ। ਤੇ ਅਗਲੀ ਗੱਲ ਕਰੀਏ, ਇੱਕ 21 ਸਾਲਾ ਬੰਦਾ ਜੀ ਜੇਲ੍ਹ 'ਚ ਬੰਦ ਸੀਗਾ, ਤੇ ਬੰਦ ਕਿਉਂ ਸੀਗਾ, ਤੇ ਜੇਲ੍ਹ 'ਚ ਪ੍ਰਬੰਧ ਇੰਨੇ ਘੱਟ ਨੇ ਕਿ ਉਹ ਜੇਲ੍ਹ 'ਚ ਭੱਜ ਗਿਆ?
ਦੇਖੋ ਜੀ, ਜੇਲ੍ਹਾਂ ਵੀ ਤੇ ਵੱਖਰੇ ਵੱਖਰੇ, ਇੱਕ ਹਾਈ ਸਿਕਿਉਰਿਟੀ ਜੇਲ੍ਹ ਹੁੰਦੀ ਹੈ, ਇੱਕ ਮਿਨੀਮਲ ਸਿਕਿਉਰਿਟੀ ਫੈਸਿਲਿਟੀ ਹੁੰਦੀ ਹੈ ਨਾ, ਉੱਥੇ ਠੀਕ ਠਾਕ ਹੁੰਦੇ, ਫਿਰ ਉੱਥੇ ਉਹ ਬੰਦੇ ਰੱਖੇ ਹੁੰਦੇ ਵੀ ਜਿਹੜੇ ਚਲੋ ਨਹੀਂ ਭੱਜਦੇ ਭੁੱਜਦੇ, ਸ਼ਰੀਫ, ਹਾਂ, ਸ਼ਰੀਫੀ ਜੇਲ੍ਹ।
ਜਿਹੜੇ ਸ਼ਰੀਫ ਸ਼ਰੀਫ ਕ੍ਰਾਈਮ ਵਾਲੇ।
ਤੇ ਉਹ ਹੁਣ ਉਹ 21 ਸਾਲਾ ਇੱਕ ਵਿਅਕਤੀ ਆ ਜਿਹੜਾ ਕਿ ਇੱਕ ਰੋਬਰੀ, ਬੰਦੂਕ ਦੇ ਨਾਲ ਰੋਬਰੀ ਕਰਦਾ ਫੜਿਆ ਗਿਆ। ਇੰਨਾ ਸ਼ਰੀਫ ਨਹੀਂ ਸੀਗਾ ਬਾਈ। ਤੇ ਉਹਨੂੰ 2 ਸਾਲ 9 ਮਹੀਨੇ ਦੀ ਸਜ਼ਾ ਹੋਈ ਸੀਗੀ ਤੇ ਉਹ ਭੱਜ ਗਿਆ ਜੀ। ਤੇ ਹੁਣ ਉਹਦੀ ਡਿਸਕ੍ਰਿਪਸ਼ਨ ਜਾਰੀ ਕੀਤੀ ਹੈ, ਉਹਦੀ ਫੋਟੋ ਵੀ ਜਾਰੀ ਕੀਤੀ ਹੈ ਤੇ ਹੁਣ ਉਹਦੀ ਭਾਲ ਆ ਤੇ ਉਹਨੂੰ ਫੜਿਆ ਜਾ ਰਿਹਾ ਜੀ।
ਠੀਕ ਜੀ, ਠੀਕ। ਹੂੰ ਹੂੰ
ਉਹ ਹਾਈਟ ਵੀ ਉਹਦੀ, ਲੰਬਾ ਚੌੜਾ ਮੁੰਡਾ ਆ। ਤੇ ਦੇਖੋ ਜੀ, ਹੁਣ ਇੱਕ ਤਾਂ ਇਹ ਇੱਥੋਂ ਵੀ ਭੱਜਣ ਲੱਗ ਪਏ ਤਾਂ ਕੰਮ ਖਰਾਬ ਆ ਫਿਰ, ਜਾਂ ਇਹ ਆਪ ਛੱਡ ਕੇ ਕਹਿ ਦਿੰਦੇ ਬਚੋ, ਜਾਂ ਬੰਦਾ ਆਪ ਭੱਜ ਗਿਆ।
ਬਿਲਕੁਲ ਜੀ, ਬਿਲਕੁਲ, ਦੋਨੋਂ ਦੋਨੋਂ ਕੰਮ ਚੱਲਦੇ, ਕੁਛ ਕੀ ਸਹੀ ਆ ਹੁਣ ਇਹ ਪਤਾ ਨਹੀਂ, ਇਹ ਵੀ ਇੱਕ ਇਨਵੈਸਟੀਗੇਸ਼ਨ ਮੰਗਦੀ ਹੈ।
ਹਾਂ, ਵੀ 6 ਕੁ ਮਹੀਨੇ 6 ਕੁ ਮਹੀਨੇ ਪਹਿਲਾਂ ਕਿਹਾ ਸੀ ਵੀ ਆਪਾਂ ਬੰਦਾ ਛੱਡਣ ਲੱਗੇ, ਬਚ ਕੇ ਰਹੋ ਇਹਦੇ ਕੋਲ, ਮਾਰ ਸਕਦਾ ਕਿਸੇ ਨੂੰ।
ਬਿਲਕੁਲ ਜੀ, ਬਿਲਕੁਲ ਜੀ,
ਤੇ ਉਹ ਆਪਾਂ ਕਿਸੇ ਨਾਲ ਮੇਰੀ ਕਿਸੇ ਇੱਕ ਪੀਸ ਅਫਸਰ ਨਾਲ ਵੀ ਗੱਲ ਹੋਈ ਸੀ, ਉਹ ਕਹਿੰਦੇ ਵੀ ਅਸੀਂ ਨਹੀਂ ਛੱਡਦੇ, ਸਾਨੂੰ ਉੱਪਰੋਂ ਕੋਰਟ ਦਾ ਆਰਡਰ ਆਉਂਦਾ, ਕਿਉਂਕਿ ਲਾਅ ਆ ਨਾ, ਪੁਲਿਸ ਵਾਲੇ ਥੋੜ੍ਹਾ ਛੱਡਦੇ।
ਬਿਲਕੁਲ।
ਪੁਲਿਸ ਵਾਲੇ ਵਿਚਾਰੇ ਤਾਂ ਹੀ ਤਾਂ ਰੈਪ ਕਹਿੰਦੇ ਸੀਗੇ ਵੀ ਬਚ ਲਓ, ਵੀ ਹੁਣ ਕੀ ਕਰੀਏ, ਜਦੋਂ ਆਰਡਰ ਆ ਗਿਆ ਉੱਪਰੋਂ ਤਾਂ ਅਸੀਂ ਥੋੜ੍ਹਾ ਫੜ ਕੇ ਰੱਖ ਸਕਦੇ ਹਾਂ, ਜੇ ਆਪ ਫੜਾਂਗੇ ਸਾਨੂੰ ਫੜ ਕੇ ਅੰਦਰ ਕਰ ਦੇਣਾ ਉਹਨਾਂ ਨੇ।
ਹੂੰ ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ। ਤੇ ਕੈਨਮੋਰ RCMP ਨੇ ਦੱਸਿਆ ਜੀ 14 ਬੰਦੇ ਆਪਣੇ ਹਲਾਕ ਹੋ ਗਏ ਕਿ ਗੱਡੀ ਐਕਸੀਡੈਂਟ ਦੇ ਵਿੱਚ।
ਸੱਟ ਲੱਗੀ ਭਾਜੀ, ਸੱਟ ਲੱਗੀ ਹੈ ਜੀ।
ਅੱਛਾ, ਸੱਟ ਸੱਟ ਲੱਗੀ।
ਤੇ ਉਹਦੇ ਵਿੱਚ ਇਹ ਹੋ ਗਿਆ ਜੀ, ਜੇ ਜਿੱਦਾਂ ਹੁਣ ਅੱਜ ਦੇਖਿਆ ਨਾ ਲੌਂਗ ਵੀਕਐਂਡ ਸੀ, ਹਰ ਕੋਈ ਬੰਦਾ ਤੁਰਿਆ ਬੈਂਫ ਨੂੰ, ਤੇ ਉਹਦੇ ਵਿੱਚ ਕੀ ਹੋ ਗਿਆ ਵੀ ਉਹ ਗੱਡੀ ਜਿਹੜੀ ਬੰਦਾ ਸਾਂਭ ਨਹੀਂ ਸਕਿਆ ਤੇ ਉਹ ਵੱਜ ਗਿਆ, ਕਈ ਮਲਟੀਪਲ ਗੱਡੀਆਂ 'ਚ ਵੱਜਿਆ ਤੇ 14 ਬੰਦੇ ਇੰਜਰ ਹੋਏ ਨੇ, 2 ਬੰਦੇ ਸੀਰੀਅਸ ਹੋ ਗਏ।
ਤੇ ਉਹਦੀ ਆਪਣੀ ਗੱਡੀ ਦੇ ਬੰਦੇ ਵੀ ਵਿੱਚ ਇੰਜਰਡ ਹੋਏ ਨੇ।
ਉਹ ਵੀ ਵਿੱਚੇ ਗਿਣਤੀ 'ਚ 14 ਬੰਦੇ, 3 4 5 ਗੱਡੀਆਂ ਖਿੱਚ ਲਈਆਂ, ਕਿਉਂਕਿ ਸਪੀਡ 100 ਤੇ ਤੁਰੇ ਹੋ ਆ, ਕਰੂਜ਼ ਲਾ ਕੇ ਪਤਾ ਨਹੀਂ ਲੱਗਦਾ।
ਠੀਕ ਠੀਕ। ਹੂੰ ਹੂੰ ਹੂੰ
ਸੋ ਕਿਉਂਕਿ ਭੀੜ ਬੜੀ ਆ ਤੇ ਇੰਨਾ ਰਸ਼ ਹੋ ਗਿਆ ਜੀ। ਮੈਂ ਤੁਹਾਨੂੰ ਆਪਣੇ ਪਰਸਨਲ ਦੱਸਦਾ, ਕੱਲ੍ਹ ਅਸੀਂ ਫੈਮਿਲੀ ਤਿਆਰ ਹੋ ਕੇ ਗਏ ਆ ਜੀ, ਆਪਾਂ ਵੀ ਬੀਚ 'ਤੇ ਜਾਂਦੇ ਆ ਜੀ।
ਹੂੰ ਹੂੰ
ਬੀਚ ਕਿਹੜਾ ਜੀ? ਜਿਹੜਾ ਇੱਥੇ ਵਹਿਬਾ ਹੈਗਾ।
ਹੂੰ
ਤੇ ਤੁਸੀਂ ਇਹ ਦੇਖ ਲਓ, ਪਹਿਲੀ ਵਾਰ ਆਪਾਂ ਗਏ ਆ ਉੱਥੇ, ਸਾਨੂੰ ਐਂਟਰੀ ਨਹੀਂ ਮਿਲੀ, ਕਹਿੰਦੇ ਫੁੱਲ ਹੋ ਗਿਆ। ਇਹ ਅਲਬਰਟਾ ਕਾਲਿੰਗ ਤਾਂ ਠੀਕ ਸੀਗੀ ਤੇ ਉਹਦੇ ਵਾਸਤੇ ਅੱਗੇ ਨਹੀਂ ਤਾਂ ਇਹ ਗੱਲਾਂ ਲੇਕ ਲੂਇਸ ਦੇਖਦੇ ਸੀਗੇ, ਬੈਂਫ 'ਚ ਦੇਖਦੇ ਸੀਗੇ ਵੀ ਚਲੋ ਤੁਹਾਨੂੰ ਪਾਰਕਿੰਗ ਨਹੀਂ ਮਿਲੀ।
ਹੂੰ ਬਿਲਕੁਲ। ਅਸਲ 'ਚ ਹੁਣ ਸਾਰੇ ਬੰਦੇ ਸੋਚਦੇ ਆ ਵੀ ਲੇਕ ਲੂਕ ਕੀ ਜਾਣਾ, ਆਪਣੇ ਨੇੜੇ ਤੇੜੇ ਜਾ ਆਈਏ।
ਮੈਂ ਕਹਿੰਦਾ ਅਸੀਂ ਆਰਾਮ ਨਾਲ ਨਿਕਲੇ ਘਰੋਂ ਵੀ ਚਲੋ ਕੋਈ ਗੱਲ ਨਹੀਂ, ਅੱਗੇ ਜਾਂਦੇ ਰਹਿੰਦੇ ਆ।
ਹੂੰ ਹੂੰ
ਤੇ ਹੁਣ ਇਹ ਵੀ ਚੇਤੇ ਆ ਗਿਆ ਵੀ ਇਹ ਵੀ ਲੇਕ ਲੂਇਸ ਘਰ ਦੇ ਨਿਆਣਿਆਂ ਨੂੰ ਸਮਝਾ ਕੇ ਜਾਣਾ ਪੈਣਾ ਵੀ ਜੇ ਮਿਲ ਗਈ ਜਗ੍ਹਾ ਤਾਂ ਜਾ ਹੋਣਾ ਤੇ ਨਹੀਂ, ਉਹਨਾਂ ਨੂੰ ਕੀ ਸਮਝਾਈਏ?
ਹੂੰ ਫਿਰ ਟਾਈਮ ਨਾਲ ਜਾਓ ਫਿਰ ਪਹਿਲਾਂ।
ਟਾਈਮ ਨਾਲ, ਬਹੁਤ ਜ਼ਿਆਦਾ ਟਾਈਮ ਨਾਲ ਜਾਣਾ ਪੈਣਾ।
ਬਿਲਕੁਲ।
ਸੋ ਕਹਿਣ ਦਾ ਮਤਲਬ ਇਹ ਵੀ ਆ, ਆਪਣੇ ਜਿਹੜੇ ਇੱਕ ਤਾਂ ਲੌਂਗ ਵੀਕਐਂਡ ਸੀਗਾ, ਇੱਕ ਮੌਸਮ ਬੜਾ ਵਧੀਆ ਸੀਗਾ ਤੇ ਗਰਮੀ ਵਾਲਾ ਸੀਗਾ, ਬੀਚ ਵਾਲਾ ਸੀਗਾ, ਤੇ ਇੱਕ ਆਪਣੇ ਜਿਹੜੀ ਪਾਪੂਲੇਸ਼ਨ ਆ ਉਹ ਵੀ ਜਿਹੜੀ ਬਹੁਤ ਗਰੋਥ ਕਰ ਗਈ ਆ। ਉਹੀ ਨਾ ਇਹ ਤੋਂ ਪਤਾ ਲੱਗਦਾ ਵੀ ਜਿਹੜੀਆਂ ਸਰਕਾਰ ਦੀਆਂ ਤਿਆਰੀਆਂ ਨਹੀਂ ਹੈਗੀਆਂ। ਕੀ ਉੱਥੇ ਪਾਰਕਿੰਗ ਨਹੀਂ ਵੱਧ ਸਕਦੀ?
ਹੂੰ
ਵੱਧ ਸਕਦੀ ਨਹੀਂ।
ਬਿਲਕੁਲ।
ਜੋ ਅੱਜ ਤੋਂ 40-50 ਸਾਲ ਪਹਿਲਾਂ ਜੋ ਪਾਰਕਿੰਗ ਬਣੀ ਆ, ਉਹ ਉੱਥੇ ਹੀ ਸਟੈਂਡ ਕੀਤੀ ਗਈ ਆ। ਕਿੰਨੀਆਂ ਵਧੀਆ
ਅਸਲ 'ਚ ਉਹਨਾਂ ਨੇ ਆਪਣੇ ਆਪਣੇ ਹਿਸਾਬ ਨਾਲ ਬਣਾਇਆ ਵੀ ਛੋਟਾ ਜਿਹਾ ਉਹਨਾਂ ਕਈ, ਤੇ ਇਹ ਦੇਖਿਆ ਨਹੀਂ ਗਰੋਥ ਵੀ ਹੋ ਗਈ ਆ ਹੁਣ।
ਗਰੋਥ ਦੇਖੋ, ਅੱਗੇ ਗਰੋਥ ਦੇਖੋ, ਹਮੇਸ਼ਾ ਹੀ ਆਪਾਂ 100 ਸਾਲ ਪੁਰਾਣੀ ਅਗਲੀ ਪਲੈਨਿੰਗ, ਐਡੀ ਪਲੈਨਿੰਗ ਵੀ ਨਹੀਂ ਕੀਤੀ ਜਾ ਸਕਦੀ, ਬਟ ਉਹਦਾ ਰੂਮ ਰੱਖਿਆ ਜਾ ਸਕਦਾ।
ਬਿਲਕੁਲ।
ਉੱਥੇ ਹੈਗਾ ਰੂਮ, ਬਣਾਇਆ ਜਾ ਸਕਦਾ, ਨਵੇਂ ਡਿਵੈਲਪ ਕੀਤੇ ਜਾ ਸਕਦੇ ਆ, ਟਿਕਟ ਪਾਰਕਿੰਗ ਟਿਕਟ ਲਗਾਈ ਜਾ ਸਕਦੀ ਆ ਵੀ ਜਿਹਦੇ ਨਾਲ ਕਿ ਇਨਕਮ ਵੀ ਹੋ ਸਕਦੀ ਆ, ਦੇਖੋ ਪਬਲਿਕ ਜਾਂਦੀ ਆ।
ਹੂੰ ਹੂੰ
ਬਟ ਜਿਹੜੇ ਹੁਣ ਇੱਥੋਂ ਬੰਦਾ 1.5 ਘੰਟੇ ਦੀ ਡਰਾਈਵ ਕਰਕੇ ਜਾਵੇ, ਉੱਥੇ ਜਾ ਕੇ ਅਗਲੇ ਬੜੇ ਪਿਆਰ ਨਾਲ ਕਹਿੰਦੇ ਆ, "You take a left and then left again, then you go to highway." ਤੇ ਮੈਂ ਉਹਨੂੰ ਪੁੱਛਿਆ ਵੀ ਉਸ ਤੋਂ ਬਾਅਦ ਕਿੱਥੇ ਜਾਣਾ?
ਹੂੰ
ਕਹਿੰਦੀ ਘਰ ਨੂੰ।
ਹੂੰ
ਤੇ ਬੜੇ ਪਿਆਰ ਨਾਲ, ਮਤਲਬ ਸਿੱਧੇ ਵੀ ਜੇ ਪੰਜਾਬ 'ਚ ਹੁੰਦੇ ਕਹਿੰਣਾ ਚਲੋ ਘਰ ਨੂੰ ਜਾਓ ਵਾਪਸ, ਇੱਦਾਂ ਨਹੀਂ ਕਿਹਾ, ਬੜੇ ਪਿਆਰ ਨਾਲ ਕਿਹਾ, "You take a left here and then left again, then you move out to highway."
ਨਾ ਚਲੋ ਸਾਨੂੰ ਬਣਦਾ ਸਨਮਾਨ ਤਾਂ ਦਿੰਦੇ ਆ ਨਾ।
ਮੈਂ ਸਨਮਾਨ, ਪਰ ਮੇਰੇ ਸਮਝ ਇਹ ਆ ਵੀ ਖਰੇ ਇੱਧਰੋਂ ਘੁੰਮ ਕੇ ਕੋਈ ਹੋਰ ਰਸਤੇ ਰਾਹੀਂ ਪਹੁੰਚਣਾ।
ਠੀਕ ਠੀਕ।
ਤੇ ਇਸ ਲਈ ਭਾਈ ਧਿਆਨ ਰੱਖੋ। ਬਾਕੀ ਜਿਹੜੀ ਆ ਖਬਰ ਤੇ ਦੁਬਾਰਾ ਆਈ ਹੈ ਵੀ ਬਿਲਕੁਲ ਜੀ ਉਹ 14 ਵਿਅਕਤੀ ਜਿਹੜੇ ਆ ਬਿਲਕੁਲ ਇੰਜਰ ਹੋਏ ਨੇ, ਦੋ ਸੀਰੀਅਸ ਹੋ ਗਏ ਨੇ। ਸੋ ਕਹਿਣ ਦਾ ਮਤਲਬ ਡਿਸਟੈਂਸ ਬਣਾ ਕੇ ਚੱਲੋ। ਬਾਰ-ਬਾਰ ਆਪਾਂ ਕਹਿੰਦੇ ਆ, ਕੱਲੀ ਸਨੋ ਜਿਹੜੀ ਆ ਉਹ ਐਕਸੀਡੈਂਟ ਦਾ ਕਾਰਨ ਨਹੀਂ ਹੁੰਦੀਆਂ, ਇਹ ਜਿਹੜੀ ਸਾਫ਼ ਰੋਡ ਵੀ ਐਕਸੀਡੈਂਟ ਦਾ ਕਾਰਨ ਹੁੰਦੀ ਹੈ।
ਬਿਲਕੁਲ ਜੀ, ਕੇਅਰਲੈਸ ਡਰਾਈਵਰ।
ਕਿ ਸਾਨੂੰ ਲੱਗਦਾ ਵੀ ਕੀ ਆਣਾ ਮੋਹਰੇ, ਕੀ ਆਣਾ ਨਾ।
ਬਿਲਕੁਲ। ਤੇ ਅੱਗੇ ਆਪਣੇ ਪੀਅਰ ਪੋਲੀਵਰ ਸਾਹਿਬ ਨੇ ਜਿਹੜਾ Self Defence ਜਿਹੜਾ ਹੈਗਾ ਕਾਨੂੰਨ, ਉਹਦੇ ਉੱਤੇ ਕੀ ਮੰਗ ਕਰ ਰਹੇ ਨੇ ਜੀ?
ਦੇਖੋ ਜੀ, ਇਹ ਨਾ ਕਾਨੂੰਨ ਦੀ ਮੰਗ ਆਪਾਂ ਹਮੇਸ਼ਾ ਹੀ ਕਰਦੇ ਹਾਂ ਵੀ ਜਿਹੜੇ ਕਾਨੂੰਨ ਆ ਉਹ ਚੇਂਜ ਹੋਣੇ ਚਾਹੀਦੇ ਆ। ਉਹ ਪੁਰਾਣੇ ਕਾਨੂੰਨ ਨਹੀਂ ਰਹੇ, ਜਿੱਦਾਂ ਸਿਕਿਉਰਿਟੀ ਗਾਰਡ ਦੇ ਹੋਏ ਆ, ਟਰੱਕਾਂ ਦੇ ਰੂਲ ਚੇਂਜ ਹੋਏ ਆ, ਸਭ ਕੁਝ ਚੇਂਜ ਹੋਇਆ।
ਹੂੰ
ਇਹ ਵੀ ਹੁਣ ਇੱਥੇ ਇਦਾਂ ਆ, ਕੈਨੇਡਾ ਦਾ ਇਸ ਵੇਲੇ ਰੂਲ ਇਹ ਕਹਿੰਦਾ ਵੀ ਜਿੱਦਾਂ ਆਪਾਂ ਪਿਛਲੇ ਹਫਤੇ ਵੀ ਗੱਲ ਕੀਤੀ ਸੀ, ਅਗਰ ਕੋਈ ਬੰਦਾ ਕਿਸੇ ਦੇ ਘਰ ਆ ਕੇ ਬ੍ਰੇਕ ਇਨ ਕਰ ਦਿੰਦਾ, ਉਹਦੇ ਉੱਪਰ ਬੰਦੂਕ ਵੀ ਤਾਣ ਲਏ, ਤੁਸੀਂ ਉਹਦੇ ਨਾਲ ਪਿਆਰ ਨਾਲ ਹੀ ਗੱਲ ਕਰ ਸਕਦੇ ਆ।
ਅਗਰ ਤੁਸੀਂ ਉਹਦੇ ਨਾਲ ਔਖੇ ਹੋਵੋਗੇ, ਤੁਹਾਡੀ ਫੋਰਸਿੰਗ ਉਹਦੇ ਨਾਲ ਜ਼ਿਆਦਾ ਹੋਊਗੀ ਤੇ ਬੰਦਾ ਕੰਮ ਕੀ ਤੁਹਾਡੇ ਤੇ ਸਜ਼ਾ ਹੋ ਜਾਣੀ ਹੈ।
ਹੂੰ
ਸੋ ਇਹ ਪਰ US ਵਿੱਚ ਇੱਦਾਂ ਨਹੀਂ, ਉੱਥੇ ਸਟੇਟਸ ਵੱਖਰੀਆਂ ਨੇ।
ਹੂੰ ਹੂੰ
ਉਹ ਕਹਿੰਦੇ ਤੁਹਾਡੇ ਘਰ ਕੋਈ ਆ ਗੋਲੀ ਮਾਰ, ਚਲੋ ਆਪਾਂ ਤਾਂ ਨਹੀਂ ਕਹਿੰਦੇ ਵੀ ਕੋਈ ਭਾਈ ਤੁਹਾਡੇ ਘਰ ਆ ਤੇ ਗੋਲੀ ਮਾਰ ਦਿਓ, ਬਟ ਕਮ ਸੇ ਕਮ ਆਪਣੀ ਰੱਖਿਆ ਤਾਂ ਕਰ ਲਓ ਨਾ।
ਹੂੰ ਹੂੰ ਬਿਲਕੁਲ।
ਸੋ ਉਹਨਾਂ ਨੇ ਕਹਿੰਦੇ ਵੀ ਹੁਣ ਇਹ ਲੋੜ ਆ, ਕਿਉਂਕਿ ਪਿਛਲੇ ਕਿੰਨੇ 10 ਸਾਲ ਤੋਂ ਬਾਅਦ ਟਾਈਮ ਤੋਂ ਲਿਬਰਲ ਚੱਲ ਰਹੇ ਨੇ, ਤੇ ਉਹ ਕਹਿੰਦੇ ਵੀ ਅਗਰ ਸਰਕਾਰ ਇਹ ਬਿੱਲ ਨਹੀਂ ਲੈ ਕੇ ਆਉਂਦੀ ਤਾਂ ਅਸੀਂ ਪ੍ਰਾਈਵੇਟ ਬਿੱਲ ਲੈ ਕੇ ਆਵਾਂਗੇ, ਕਿਉਂਕਿ ਹੁਣ Self Defence ਦੀ ਨੂੰ ਇੱਥੇ ਰਿਫਾਈਨ ਕਰਨ ਦੀ ਲੋੜ ਆ।
ਹੂੰ
ਕਿਉਂਕਿ ਕਈ ਜਗ੍ਹਾ ਅਮਰੀਕਾ ਦੇ ਵਿੱਚ ਕਈ ਜਗ੍ਹਾ ਇੱਦਾਂ, ਇੱਥੇ canada ਵਿੱਚ ਬਹੁਤ ਜਗ੍ਹਾ ਮੈਂ ਕਿੰਨੇ ਕੁ ਸਟੋਰੀਆਂ ਸੁਣੀਆਂ ਵੀ ਕਿਸੇ ਦੇ ਘਰ ਕੋਈ ਆ ਗਿਆ, ਬੰਦੂਕ ਲੈ ਕੇ ਆ ਗਿਆ, ਉਹਨੇ ਗੋਲੀ ਵੀ ਮਾਰਤੀ, ਘਰ ਦੇ ਕਿਸੇ ਬੰਦੇ ਨੂੰ ਗੋਲੀ ਵੀ ਮਾਰਤੀ।
ਬਿਲਕੁਲ
ਜਦੋਂ ਮੋਹਰੇ ਉਸ ਬੰਦੇ ਨੇ ਮਾਰੀ ਆ ਤਾਂ ਅਗਲੇ ਦਾ ਇੱਕ ਤਾਂ ਅਗਲੇ ਦਾ ਘਰ ਵਾਲਾ ਇੱਕ ਘਰ ਦਾ ਇੱਕ ਵਿਅਕਤੀ ਮਰ ਗਿਆ, ਇੱਕ ਆਪ ਨੂੰ ਵੀ ਸਜ਼ਾ ਹੋਣ ਡਈ ਆ ਵੀ ਮੈਂ ਉਹਨੂੰ ਮਾਰਤਾ, ਵੀ ਮੈਂ ਥੋੜ੍ਹਾ ਮਾਰਨ ਗਿਆ, ਅਗਲਾ ਗੋਲੀ ਖਾਣਾ।
ਬਿਲਕੁਲ ਬਿਲਕੁਲ ਜੀ। ਬਿਲਕੁਲ ਜੀ।
ਸੋ ਇਹ ਚਾਹੀਦਾ ਆ, ਵੈਸੇ ਵਧੀਆ ਗੱਲ ਹੈ, ਡਿਮਾਂਡ ਕੀਤੀ ਸਰਕਾਰ ਨੂੰ ਵੀ ਚਾਹੀਦਾ, ਇੰਨੇ ਰੂਲ ਚੇਂਜ ਕਰਦੇ ਆ ਤੁਸੀਂ, ਇਹ ਵੀ ਚਾਹੀਦਾ।
ਬਿਲਕੁਲ ਜੀ।
ਇਹ ਹੁਣ Self Defence ਤਾਂ ਇਹ ਤਾਂ ਕੋਈ ਕਹਿ ਨਹੀਂ ਸਕਦਾ ਵੀ ਮੈਂ ਸੜਕ 'ਤੇ ਤੁਰਿਆ ਜਾਂਦਾ ਸੀ ਜੀ, ਮੇਰੇ ਤੇ ਗੋਲੀ ਮਾਰਤੀ, ਉੱਥੇ ਹਿਸਾਬ ਲਾ ਲਓ। ਪਰ ਜਦੋਂ ਘਰੇ ਬੈਠਾ ਬੰਦਾ ਤੁਹਾਡੇ ਉੱਪਰ ਅਟੈਕ ਕਰਨ ਆ ਗਿਆ ਤਾਂ ਉਹਦੇ ਵਿੱਚ ਤਾਂ Self Defence ਤਾਂ ਕਰਨੀ ਬਣਦੀ ਆ। ਈਵਨ ਇਨਸਾਨ ਕੀ, ਜਾਨਵਰ ਕੀ, ਕੋਈ ਇਸ ਜਿਹੜੀ ਦੁਨੀਆ ਦਾ ਹਰ ਪ੍ਰਾਣੀ ਜਿਹੜਾ ਆਪਣੀ Self Defence ਕਰਦਾ ਹੀ ਕਰਦਾ ਹੈ।
ਬਿਲਕੁਲ ਜੀ, ਬਿਲਕੁਲ। ਅਤੇ ਆਪਣਾ ਗੱਲ ਕਰਦੇ ਹਾਂ ਪੰਜਾਬ ਨੂੰ ਚੱਲਦੇ ਹਾਂ। ਪੰਜਾਬ ਇਸ ਵੇਲੇ ਹੜ੍ਹਾਂ ਦੀ ਮਾਰ ਹੇਠ ਆਇਆ ਹੋਇਆ ਹੈਗਾ ਆ। ਇਹ ਆਪਾਂ ਜੇ ਹੜ੍ਹਾਂ ਦੀ ਗੱਲ ਕਰਨ ਲੱਗੇ, ਆਪਾਂ ਗੱਲ ਕਰੀਏ, ਇੱਕ ਤਾਂ ਹੜ੍ਹ ਆਉਂਦੇ ਨੇ, ਇੱਕ ਹੜ੍ਹ ਲਿਆਏ ਜਾਂਦੇ ਨੇ, ਅਤੇ ਇਹ ਕੀ ਲੱਗਦਾ ਜੀ ਜਿਸ ਤਰ੍ਹਾਂ ਦੀਆਂ ਰਿਪੋਰਟਾਂ ਨੇ?
ਦੇਖੋ ਜੀ, 16,000 ਮੀਟਰ ਮੇਰਾ ਖਿਆਲ ਉੱਚਾ ਭਾਖੜਾ ਬੰਦ, ਇਹਨਾਂ ਨੇ ਵੇਟ ਕੀਤੀ ਉਹਦਾ ਪੂਰਾ ਭਰਨ ਦੀ, ਪੂਰਾ ਭਰਨ ਦੀ, ਜਾਂ ਹੋਰ ਵੀ ਜਿਹੜੇ ਡੈਮ, ਜਦ ਕਿ ਇਹਨਾਂ ਦੇ ਕੋਲ ਕੱਲੀ ਕੱਲੀ ਚੀਜ਼ ਦੀ ਨੌਲੇਜ ਹੁੰਦੀ।
ਹੂੰ ਹੂੰ
ਅੱਜ ਕੱਲ੍ਹ ਤਾਂ AI ਇੱਥੇ ਖੱਡੇ ਲੱਭਣ ਡਈ ਹੈ, ਤੇ ਇਹਨਾਂ ਨੂੰ ਇਹ ਨਹੀਂ ਪਤਾ ਲੱਗਾ ਵੀ ਮੀਂਹ ਕਿੰਨਾ ਕੁ ਪੈਣਾ, ਕਿੰਨਾ ਕੁ ਪਾਣੀ ਪਿੱਛੋਂ ਆ ਰਿਹਾ, ਵੀ ਤੁਸੀਂ ਪਹਿਲਾਂ ਛੱਡੋ, ਵੇਟ ਕਰੀ।
ਹੂੰ ਹੂੰ
ਹਮੇਸ਼ਾ ਹੀ ਮੈਂ ਦੇਖਿਆ ਉੱਥੇ ਇੱਦਾਂ ਹੀ ਹੁੰਦਾ, ਜੋੜ ਦਿੰਦੇ, ਰੋਕ ਦਿੰਦੇ, ਰੋਕ ਦਿੰਦੇ, ਰੋਕ ਦਿੰਦੇ, ਜਦੋਂ ਵੀ ਟੁੱਟਣ ਦੀ ਗੱਲ ਆ ਜਾਂਦੀ ਹੈ ਫਿਰ ਫਲੱਡ ਗੇਟ ਖੋਲ੍ਹ ਦਿੰਦੇ।
ਹੂੰ ਨਹੀਂ, ਇਹਦੇ ਪਿੱਛੇ ਕੋਈ ਸਾਜ਼ਿਸ਼ ਆ?
ਵੀ ਮੋਹਰ ਵਾਲੇ ਬੰਦੇ ਕੀ ਕਰਨ? ਦੇਖੋ ਜੀ, ਇਹ ਆਪਾਂ ਇਸ ਗੱਲ ਦਾ ਕੋਈ, ਦੇਖੋ ਇਹ ਤਾਂ ਕਿਆਸੀਆਂ ਜਿਹੜੇ ਲੋਕਾਂ ਦੀ ਤਾਂ ਖਬਰਾਂ ਆ ਰਹੀਆਂ, ਲੋਕਾਂ ਤੋਂ ਪੁੱਛੀਦਾ, ਸੂਤਰਾਂ ਤੋਂ ਪਤਾ ਲੱਗਦਾ। ਕਈ ਲੋਕ ਤਾਂ ਇੱਥੇ ਤੱਕ ਵੀ ਕਹਿਣ ਲੱਗ ਪਏ ਨੇ ਵੀ ਇਹ ਖਾਸ ਤੌਰ 'ਤੇ ਇਹ ਜਿਹੜਾ ਇਨਵਾਇਰਮੈਂਟ ਜਾਂ ਰੱਬ ਦਾ ਕਰੋਪ ਘੱਟ ਆ, ਮੈਨ ਮੇਡ ਜ਼ਿਆਦਾ ਲੱਗਦਾ ਵੀ ਜਿੱਦਾਂ ਕਿ ਇਹਨਾਂ ਨੂੰ ਇਹਨਾਂ ਦਾ ਪਤਾ ਸੀ ਵੀ ਮੀਂਹ ਆ ਰਿਹਾ, ਪਰ ਇੰਨਾ ਨਹੀਂ ਪਤਾ ਸੀ ਵੀ ਇੰਨਾ ਹੋ ਜਾਊਗਾ, ਤੇ ਤਾਂ ਜੋ ਥੋੜ੍ਹਾ ਜਿਹਾ ਕਹਿੰਦੇ ਹੋਣੇ 4 5 10 ਮਿੰਟ ਰੁੜ ਵੀ ਜਾਣਗੇ, ਆਪਾਂ ਦੇ ਦੇਵਾਂਗੇ ਉਹਨਾਂ ਨੂੰ ਮੁਆਵਜ਼ਾ।
ਹੂੰ। ਕਿਤੇ ਇਸ ਤਰ੍ਹਾਂ ਦਾ ਨਹੀਂ ਹੈਗਾ ਜਿਹੜਾ 88 'ਚ ਹੜ੍ਹ ਆਏ ਸੀਗੇ, ਉਦੋਂ ਪਿੱਛੇ ਇਹ ਕਾਰਨ ਸੀਗਾ ਵੀ ਜਿਹੜੇ ਖਾੜਕੂ ਸਿੰਘ ਉਹਨਾਂ ਦੇ ਜਿਹੜੇ ਹਥਿਆਰ ਵਗੈਰਾ ਖੇਤਾਂ 'ਚ ਲੁਕੇ ਹੋਏ ਆ, ਉਹ ਹੜ੍ਹ ਜਾਣਗੇ, ਵੀ ਉਹ ਚੱਕਰ 'ਚ ਹੜ੍ਹ ਆਏ ਸੀਗੇ ਉਹ। ਅਤੇ ਹੁਣ ਵੀ ਜਿਹੜੇ ਕਿਤੇ ਲੋਕ ਤੰਗ ਆ ਕੇ ਇਹ ਨਾ ਕਹਿ ਦੇਣ ਵੀ ਜ਼ਮੀਨਾਂ ਹੀ ਲੈ ਲਓ ਤਾਂ ਯਾਰ।
ਇਹ ਨਹੀਂ, ਇਹ ਮੇਨ ਤੌਰ 'ਤੇ ਇਸ ਕਰਕੇ ਆ ਨਾ ਵੀ ਹੁਣ ਦੇਖੋ ਸਿਰਫ 1.5 ਸਾਲ ਤੋਂ ਵੀ ਘੱਟ ਸਮਾਂ ਰਹਿ ਗਿਆ ਦੁਬਾਰਾ ਸਰਕਾਰਾਂ ਆਉਣ ਨੂੰ।
ਹੂੰ
ਉਹ ਕਹਿੰਦੇ ਵੀ ਅਗਲੇ ਵਾਰ ਪਤਾ ਨਹੀਂ ਮੀਂਹ ਪੈਣੇ ਕਿ ਨਹੀਂ ਪੈਣੇ, ਹੋ ਸਕਦਾ ਵੀ ਇਹਨੂੰ ਰੋਕੋ, ਵੀ ਥੋੜ੍ਹੇ ਬਹੁਤੇ ਲੋਕਾਂ ਨੂੰ ਤੰਗ ਕਰੋ, ਮੁਆਵਜ਼ੇ ਜਿੱਦਾਂ ਪਹਿਲਾਂ ਮੁਰਗੀ ਬੱਕਰੀਆਂ ਦੇ ਮੁਆਵਜ਼ੇ ਦੇਣ ਨੂੰ ਫਿਰਦੇ ਸੀ ਵੀ ਹਾਂ ਨਹੀਂ, ਜਾਂ ਹਾਂ ਜਿੱਦਾਂ ਵੀ ਆਪਣੇ ਮਾਨ ਸਾਹਿਬ ਕਹਿੰਦੇ ਨੇ ਜੀ ਵੀ ਮੈਂ ਤਾਂ ਮੁਰਗੀ ਦਾ ਵੀ ਦੇ ਦੂੰਗਾ, ਬੱਕਰੀ ਦਾ ਵੀ ਦਊਂਗਾ ਮੁਆਵਜ਼ਾ।
ਹੂੰ ਹੂੰ ਨਹੀਂ, ਹਿਟਲਰ, ਜਿਸ ਤਰ੍ਹਾਂ ਹਿਟਲਰ ਖੰਭ ਪੱਟਦਾ ਆ। ਹੂੰ
ਉਹ ਕਹਿੰਦੇ ਆਪਾਂ ਥੋੜ੍ਹੇ ਬਹੁਤੇ ਦੋ ਚਾਰ ਪਿੰਡਾਂ ਨੂੰ ਮੁਆਵਜ਼ਾ ਦੇਵਾਂਗੇ ਤੇ ਸਾਡੇ ਬੱਲੇ ਬੱਲੇ ਹੋ ਜਾਊਗੀ। ਤੇ ਸ਼ਾਇਦ ਇਹ ਲੋਕਾਂ ਦੁਆਰਾ ਜਿਹੜੀਆਂ ਆ ਖਬਰਾਂ ਉਡਾਈਆਂ ਜਾਂ ਅਫਵਾਹਾਂ ਆਈਆਂ ਜਾਂ ਅਸਲੀ ਹੈ ਤਾਂ ਹੁਣ ਚਲੋ ਪ੍ਰਮਾਤਮਾ ਜਾਣਦਾ ਜਾਂ ਉਡਾਣ ਵਾਲੇ ਜਾਣਦੇ ਜਾਂ ਪਤਾ ਲੱਗ ਜਾਊਗਾ।
ਬਿਲਕੁਲ।
ਤੇ ਬਟ ਇਹ ਆ ਵੀ ਹੁਣ ਪਰ ਉੱਥੇ ਹਾਲਾਤ ਜਿਹੜੇ ਆ ਉਹ ਵੱਸੋਂ ਬਾਹਰ ਹੋ ਗਏ।
ਤੇ ਇੱਕ ਪੰਜਾਬ ਦੇ ਵਿੱਚ ਲੱਗਦਾ ਇੱਕੋ ਹੀ ਡੀਸੀ ਮਹਿਲਾ ਜਿਹੜੀ ਹੈਗੀ ਜਿਹਦੀ ਬੜੀ ਚਰਚਾ ਹੋ ਰਹੀ ਹੈ ਜੀ, ਨੱਠ ਨੱਠ ਕੇ ਸਾਰੀ ਜਗ੍ਹਾ ਜਾ ਕੇ ਉਹ ਹੈਲਪ ਕਰ ਰਹੀ ਹੈ ਲੋਕਾਂ ਦੀ।
ਬਿਲਕੁਲ ਜੀ, ਇਹ ਡੀਸੀ ਨੌਜਵਾਨ ਕੁੜੀ ਜਿਹੜੀ ਬਣੀ ਆ ਤੇ ਇੱਕ ਹੋਰ ਡੀਸੀ ਵੀ ਹੈਗੀ, ਉਹ ਵੀ ਨੌਜਵਾਨ ਆ। ਜ਼ਿਆਦਾਤਰ ਲੋਕ ਜਿਹੜੇ ਨਵੇਂ ਨਵੇਂ ਜੁਆਇਨ ਹੁੰਦੇ ਨੇ, ਥੋੜ੍ਹਾ ਜਿਹਾ ਇੱਦਾਂ ਨਹੀਂ ਹੈਗਾ ਵੀ ਜਿਹੜੇ ਵੀ ਲੋਕ ਬਣਦੇ ਨੇ ਡੀਸੀ, ਡਿਪਟੀ ਕਮਿਸ਼ਨਰ ਬਣਦੇ ਨੇ ਜਾਂ ਪੁਲਿਸ ਵਾਲੇ ਬਣਦੇ ਨੇ, ਉਹ ਸਾਰੇ ਜਾਣੇ ਲੋਕਾਂ ਦੇ ਰੋਹ ਪਾਉਣ ਲਈ ਬਣਦੇ ਨੇ। ਜਿੱਦਾਂ ਆਪਾਂ ਪਹਿਲਾਂ ਸ਼ੁਰੂਆਤ 'ਚ ਗੱਲ ਕੀਤੀ ਸੀ, ਰਾਜਨੀਤੀ ਬਣ ਗਈ ਕੂਟਨੀਤੀ ਤੇ ਹੁਣ ਸੇਵਾ ਕੋਈ ਨਹੀਂ ਕਰਦਾ। ਪਰ ਜਿਹੜੇ ਹੱਲੇ ਵੀ ਅੱਗੇ ਹੁੰਦਾ ਸੀ, ਬਿਲਕੁਲ ਖੇਤ ਦੇ ਵਿੱਚ ਨਦੀਨ ਹੁੰਦੇ ਸੀ, ਕਣਕ ਦੇ ਵਿੱਚ ਨਦੀਨ ਉੱਗਦੇ ਸੀ, ਹੁਣ ਨਦੀਨਾਂ ਦੇ ਵਿੱਚ ਕਣਕ ਉੱਗਦੀ ਹੈ, ਇਹ ਹਿਸਾਬ ਹੋ ਗਿਆ ਵਾ। ਤੇ ਉਹਦੇ ਕਰਕੇ ਵੀ ਆਪਾਂ ਉਸ ਧੀ ਨੂੰ ਸਲਾਮ ਕਰਦੇ ਹਾਂ ਵੀ ਜਿਹਨੇ ਕਿ ਵਿੱਚ ਲੋਕਾਂ ਦੇ ਨਾਲ ਜੁੜ ਕੇ, ਜਦੋਂ ਨਾ ਇੱਕ ਐਡੀ ਪੋਸਟ ਵਾਲਾ ਬੰਦਾ ਲੋਕਾਂ ਦੇ ਵਿੱਚ ਆ ਕੇ ਆਪ ਪਰਸਨਲੀ ਹੈਲਪ ਕਰਦਾ ਨਾ, ਲੋਕਾਂ ਦਾ ਗੁੱਸਾ ਵੈਸੇ ਹੀ ਇੱਦਾਂ ਨਿਕਲ ਦੁੱਖ ਘਟ ਜਾਂਦਾ, ਦੁੱਖ ਵੰਡਾਣ ਦੇ ਨਾਲ ਹਮੇਸ਼ਾ ਹੀ ਘਟਦਾ ਹੀ ਆ।
ਬਿਲਕੁਲ, ਦੁੱਖ ਘਟ ਜਾਂਦਾ ਆ। ਬਿਲਕੁਲ। ਤੇ ਇਹਦੇ ਨਾਲ ਹੀ ਆਪਣੇ ਜਿਹੜੇ ਇੱਕ ਐਮਐਲਏ ਸਾਹਿਬ ਨੇ ਪਠਾਨ ਮਾਜਰਾ ਤੋਂ, ਇਹਨਾਂ ਨੇ ਜੀ ਆਪਣੀ ਸਰਕਾਰ ਦੇ ਖਿਲਾਫ ਹੀ ਚੰਗਾ ਮੋਰਚਾ ਖੋਲ੍ਹ ਲਿਆ। ਉਹਨਾਂ ਨੇ ਤਾਂ ਇੱਦਾਂ ਇਲਜ਼ਾਮ ਲਾਤੇ ਵੀ ਗਲਤੀ ਸਾਰੀ ਸਰਕਾਰ ਦੀ ਹੋਈ ਹੈ।
ਦੇਖੋ ਜੀ, ਉਹ ਆਪਾਂ ਇੱਕ ਵਾਰੀ ਐਪੀਸੋਡ ਕੀਤਾ ਸੀ ਨਾ ਮਹੀਨਾ ਕੁ ਪਹਿਲਾਂ, ਤੁਹਾਨੂੰ ਉਹਦਾ ਸ਼ੀਰਸ਼ਕ ਯਾਦ?
ਰੱਬ ਨੇੜੇ ਕਿ ਸਾਨੂੰ।
ਸੋ ਉਹੀ ਗੱਲ ਆ ਵੀ ਸਰਕਾਰਾਂ ਤੱਕ ਗੱਲ ਪਹੁੰਚਣੀ ਨਹੀਂ ਪਹੁੰਚਣੀ, ਜਿਹੜਾ ਬੰਦਾ ਆਪ ਰਹਿ ਰਿਹਾ ਆ ਉਹਦੀ ਉਹ ਕਹਿੰਦਾ ਮੇਰੀ ਆਪਣੇ 20 ਕਿੱਲੇ ਪਾਣੀ 'ਚ ਡੁੱਬ ਗਏ ਨੇ, ਮੇਰੀ ਜ਼ਮੀਨ ਆ, ਮੈਂ ਕਹਿੰਦਾ ਐਮਐਲਏ ਤਾਂ ਬਾਅਦ 'ਚ ਹੀ ਬਣਿਆ, ਪਹਿਲਾਂ ਤਾਂ ਮੈਂ ਕਿਸਾਨ ਆ, ਉਹਦੀ ਆਪਣੀ ਜ਼ਮੀਨ ਰੁੜ ਗਈ ਹੈ। ਤੇ ਸਰਕਾਰਾਂ ਜਿਹੜੀਆਂ ਹੁਣ ਹੱਥ ਨਹੀਂ ਪਾਉਂਦੀਆਂ, ਕਿਉਂਕਿ ਚੱਕਰ ਕੀ ਹੁੰਦਾ ਵੀ ਜਿਹੜਾ ਮੇਨ ਬੰਦਾ ਬੈਠੇ, ਸਰਕਾਰ ਨੇ ਤਾਂ ਜਾਣਾ ਨਹੀਂ, ਸਰਕਾਰ ਬਣੀ ਕਹਿੰਦਾ ਐਮਐਲਏ ਨਾਲ, ਐਮਐਲਏ ਕਿੱਥੇ ਰਹਿੰਦੇ ਨੇ? ਪਿੰਡਾਂ 'ਚ। ਤੇ ਉਹਨਾਂ ਦੇ ਲੋਕਾਂ ਨੇ ਪਿੰਡਾਂ ਜਾਣਾ ਬੰਦ ਕਰ ਦੇਣਾ। ਜਿਹੜਾ ਅੱਜ ਦੀ ਡੇਟ ਵਿੱਚ ਜੇ ਅਕਾਲੀ ਦਲ ਦੁਬਾਰਾ ਫਿਰ 1 2 3 ਸੀਟਾਂ 'ਤੇ ਰਹਿ ਗਿਆ ਸੀ, ਉਹ ਤੋਂ ਵੀ 1 2 ਅੜ ਗਈ, ਇੱਕ ਅੱਧੀ ਰਹਿ ਗਈ, ਉਹ ਇਹ ਪਿੰਡਾਂ 'ਚ ਵੜਨ ਲੋਕ ਉਹਨੂੰ ਰੋਕਣ ਲੱਗ ਪਏ ਸੀ, ਤਾਂ ਹੀ ਪਿੱਛੇ ਹੋਏ।
ਬਿਲਕੁਲ।
ਤੇ ਜੇ ਇਹੀ ਹੁਣ ਚੱਲ ਰਹੂਗਾ ਤੇ ਇਹਨਾਂ ਨੂੰ ਲੋਕਾਂ ਨੇ ਪਿੰਡਾਂ 'ਚ ਵੜਨ ਨਹੀਂ ਦੇਣਾ। ਤੇ ਕਈ ਬੰਦੇ ਕਹਿੰਦੇ ਜੀ ਇਹ ਗਲਤ ਕੰਮ ਹੋ ਰਿਹਾ ਵਾ, ਤੇ ਕਿਉਂਕਿ ਇੱਕ ਤਾਂ ਪਹਿਲਾਂ ਮੈਨੇਜਮੈਂਟ ਨਹੀਂ ਸਹੀ ਹੋਈ ਤੇ ਦੂਜਾ ਹੁਣ ਉਸ ਤੋਂ ਬਾਅਦ ਉਹਦੀ ਰਿਲੀਫ ਵਾਲੀ ਕੰਮ ਨਹੀਂ ਸਹੀ ਹੋ ਰਹੀ।
ਤੇ ਜਦੋਂ ਵੀ ਪੰਜਾਬ ਦੇ ਵਿੱਚ ਕੋਈ ਆਫਤ ਆਉਂਦੀ ਆ, ਹਮੇਸ਼ਾ ਸੈਂਟਰ ਨੇ ਪੰਜਾਬ ਨਾਲ ਮਤਰੇਆ ਵਿਵਹਾਰ ਕਿਉਂ ਕੀਤਾ ਜੀ?
ਇਹ ਜੀ ਇਹ ਅੱਜ ਦੀ ਗੱਲ ਨਹੀਂ, ਜੇ ਤੁਸੀਂ ਇਤਿਹਾਸ ਅੱਜ ਤੋਂ 100 ਸਾਲ, 200 ਸਾਲ, 500 ਸਾਲ ਪੁਰਾਣਾ ਵੀ ਇਤਿਹਾਸ ਦੇਖ ਲਓਗੇ ਨਾ, ਤੇ ਹਮੇਸ਼ਾ ਹੀ ਪੰਜਾਬ ਦੇ ਲੋਕ ਜਿਹੜੇ ਨਾ, ਕਿਉਂਕਿ ਇੱਦਾਂ ਹੁੰਦਾ ਜਿਹੜੇ ਸਰੜੀ ਲੋਕ ਹੁੰਦੇ ਨੇ ਨਾ, ਹਿੰਮਤੀ ਲੋਕ, ਜੂਝਣ ਵਾਲੇ, ਲੜਨ ਵਾਲੇ, ਉਹਨਾਂ ਦਾ ਸਾਥ ਲੋਕ ਘੱਟ ਦਿੰਦੇ ਹੁੰਦੇ। ਉਹਨਾਂ ਇੱਕ ਤਾਂ ਉਹਨਾਂ ਨੂੰ ਇਹ ਪਤਾ ਹੁੰਦਾ ਵੀ ਇਹਨਾਂ ਨੇ ਆਪਣਾ ਆਪ ਹੀ ਸਾਰ ਲੈਣਾ, ਤੇ ਦੂਜਾ ਇਹ ਹੁੰਦਾ ਵੀ ਇਹਨਾਂ ਨੂੰ ਹੋਰ ਪਾਵਰ ਨਾ ਦੇ ਦਈਏ ਵੀ ਆਪੇ ਡਿੱਗਦੇ ਰਹਿਣ, ਢਹਿੰਦੇ ਰਹਿਣ, ਵੱਡੇ ਹੁੰਦੇ ਰਹਿਣ। ਜੇ ਅਸੀਂ ਇਹਨਾਂ ਨੇ ਦੇਖੋ ਇੰਨੀ ਵਾਰੀ ਪੰਜਾਬ ਡਿੱਗਿਆ, ਡਿੱਗਣ ਦੇ ਬਾਵਜੂਦ ਪੰਜਾਬ ਕਿੱਥੇ ਖੜਾ।
ਤੇ ਜੇ ਸਪੋਰਟ ਮਿਲਦੀ ਤਾਂ ਬਹੁਤ ਉੱਪਰ ਹੋ ਜਾਣਾ ਸੀ।
ਬਿਲਕੁਲ।
ਸੋ ਇਸ ਕਰਕੇ ਵੀ ਸਰਕਾਰਾਂ ਨਹੀਂ ਕਰਦੀਆਂ। ਇਹ ਵੀ ਗੱਲ ਦਾ ਗੱਲ ਆ ਵੀ ਆਪਾਂ ਸੈਂਟਰ ਤੋਂ ਵੀ ਇਹ ਕਹਿੰਦੇ ਵੀ ਜੇ ਇਹੀ ਹੜ੍ਹ ਕਿਸੇ ਹੋਰ ਸਟੇਟ 'ਚ ਆਇਆ ਹੁੰਦਾ, ਹੁਣ ਸਿੱਧੀ ਗੱਲ, ਹੁਣ ਨੂੰ ਉੱਥੇ ਤਾਂ ਪੈਸਿਆਂ ਦੇ ਨਦੀ ਬਹਾ ਦੇਣੀ ਸੀ।
ਜੇ ਗੁਜਰਾਤ 'ਚ ਆਏ ਹੁੰਦੇ, ਮੈਂ ਸਿੱਧੀ ਗੱਲ ਕਰਦਾ। ਬਿਲਕੁਲ, ਉੱਦਣ ਜਿੱਦਣ ਉੱਥੇ ਆਪਣਾ, ਚਲੋ ਮਾੜੀ ਗੱਲ ਸੀਗੀ ਜਹਾਜ਼ ਲੋਕੀ ਮਰੇ ਨੇ, ਪਰ ਪ੍ਰਧਾਨ ਮੰਤਰੀ ਸਾਹਿਬ ਆਪ ਮੌਕੇ 'ਤੇ ਪਹੁੰਚ ਗਏ ਫਟਾਫਟ।
ਇੱਥੇ ਮੈਨੂੰ ਲੱਗਦਾ ਨਹੀਂ ਕਿ ਪਹੁੰਚੀ,
ਇੱਥੇ ਇਹਨੂੰ ਪਤਾ ਵੀ ਨਹੀਂ ਲੱਗਦਾ ਹਜੇ, ਕੋਈ ਨੈਸ਼ਨਲ ਮੀਡੀਆ ਕੋਈ ਖਬਰ ਨਹੀਂ ਆ ਰਹੀ ਕਿਤੇ।
ਮੈਨੂੰ ਤਾਂ ਲੱਗਦਾ ਕੋਈ ਬਿਆਨ ਵੀ ਨਹੀਂ ਮੇਰਾ ਖਿਆਲ ਕੋਈ ਇੱਦਾਂ ਦਾ ਕੀਤਾ।
ਬਿਲਕੁਲ
ਉਹ ਤਾਂ ਬਿਲਕੁਲ ਟੱਕਿਆ ਵੀ ਪੰਜਾਬ ਜਿੱਥੇ ਜੋ ਮਰਜ਼ੀ ਹੁੰਦਾ ਹੋਵੇ, ਪਰ ਫਿਰ ਵੀ ਅਸੀਂ ਪੰਜਾਬੀਆਂ ਨੂੰ ਸਲਾਮ ਕਰਦੇ ਹਾਂ, ਉਹਨਾਂ ਦੀ ਹਿੰਮਤ ਨੂੰ, ਉਹਨਾਂ ਦੀ ਰਿੜ੍ਹ ਨੂੰ, ਕਿ ਆਪਾਂ ਦੇਖਦੇ ਪਏ ਹਾਂ ਵੀ ਮੀਂਹ ਪਾਣੀ ਚੱਲ ਰਿਹਾ ਵਾ ਤੇ ਫਿਰ ਵੀ ਉਹ ਜਿੱਥੇ ਵੀ ਕਿਤੇ ਉੱਚੀ ਜਗ੍ਹਾ ਮਿਲਦੀ ਉੱਥੇ ਬੈਠ ਕੇ ਲੰਗਰ ਛਕਾਈ ਜਾ ਰਹੇ ਨੇ।
ਬਿਲਕੁਲ। ਅੱਛਾ, ਜਿਹੜੇ ਜਿਹੜੇ ਰੈਸਕਿਊ ਹੈਲਪ ਕਰਨ ਆਉਂਦੇ ਆ, ਉਹਨਾਂ ਨੂੰ ਪਹਿਲਾਂ ਮੋਹਰੇ ਪ੍ਰਸ਼ਾਦਾ ਛਕਾਉਂਦੇ ਆ ਉਹ।
ਬਿਲਕੁਲ ਹਾਂ, ਕਹਿੰਦੇ ਵੀ ਕੋਈ ਚੱਕਰ ਨਹੀਂ ਪਹਿਲਾਂ ਹਾਂ।
ਤੁਸੀਂ ਸਵੇਰ ਦੇ ਲੱਗੇ ਹੋ ਆ, ਕਹਿੰਦੇ ਪਹਿਲਾਂ ਪ੍ਰਸ਼ਾਦਾ ਛਕ ਲਓ, ਬਾਕੀ ਕੰਮ ਫੇਰ ਕਰਦੇ ਆ।
ਇਹ ਤਾਂ ਜਿਹੜੇ ਆਪ ਸਰਕਾਰਾਂ ਤਾਂ ਸਿਰਫ ਕੀ ਕਰ ਰਹੀਆਂ, ਜਹਾਜ਼ ਭੇਜ ਰਹੀਆਂ, ਹੈਲੀਕਾਪਟਰ, ਮਾੜੇ ਮੋਟੇ ਦੋ ਚਾਰ ਪੈਕਟ ਸਿੱਟਦੀਆਂ, ਉਹਦੀ ਵੀਡੀਓ ਬਣਾਈ ਜਾਂਦੀ, ਅਸੀਂ ਬਹੁਤ ਹੈਲਪ ਕੀਤੀ ਆ।
ਬਿਲਕੁਲ ਜੀ, ਅਤੇ ਉਹ ਸਿੱਟਣ ਦਾ ਵੀ ਕੋਈ ਬਹੁਤਾ ਫਾਇਦਾ ਨਹੀਂ ਹੈਗਾ। ਅਤੇ ਜਿਹੜੇ ਲੀਡਰ ਲੋਕ ਜਾਂਦੇ ਨੇ, ਇਹਨਾਂ ਨੂੰ ਕੀ ਪਤਾ ਨਹੀਂ ਉੱਥੇ ਆ ਕੇ ਕੀ ਚਾਹੀਦਾ ਆ? ਇਹ ਉਹ ਉਹਦੇ ਵਿੱਚ ਬਹਿ ਕੇ ਆਪ ਚੱਲ ਜਾਂਦੇ ਆ 7-8 ਬੰਦੇ, ਅਤੇ ਲੈ ਕੇ ਕਿਸੇ ਨੂੰ ਕੀ ਆਉਣਾ ਇਹਨਾਂ ਨੇ, ਫੋਟੋ ਖਿਚਾ ਲੈਂਦੇ ਆ ਇਹ।
ਨਹੀਂ ਉੱਥੇ ਚਲ ਜਾਂਦੇ ਆ ਉਹ ਜਿਹੜੇ ਇਹਨਾਂ ਦੇ ਹੈਗੇ ਨੇ ਉਹ ਮਿਨਿਸਟਰ ਸਾਹਿਬ, ਉਹ ਉੱਥੇ ਖੜ੍ਹ ਕੇ ਫੋਨ ਕਰ, ਉਹ ਤੂੰ ਆਇਆ ਨਹੀਂ, ਤੂੰ ਗਿਆ ਨਹੀਂ, ਵੀ ਪਹਿਲਾਂ ਗੱਲ ਕਰਕੇ ਆਓ।
ਹਾਂਜੀ, ਬਿਲਕੁਲ ਬਿਲਕੁਲ।
ਵੀ
ਲੋਕਾਂ ਨੂੰ ਦਿਖਾਉਂਦੇ ਕੁਝ, ਹਾਥੀ ਦੇ ਦੰਦ ਦਿਖਾਉਣ ਦੇ ਹੋਰ ਅਤੇ ਖਾਣ ਦੇ ਹੋਰ ਨੇ।
ਜਦੋਂ ਕੋਈ ਮਿਨਿਸਟਰ ਜਾ ਰਿਹਾ ਹੋਵੇ ਤੇ ਉੱਥੇ ਦੇ MLA, ਉੱਥੇ ਦੇ ਜਿਹੜੇ ਸੱਚ ਦੂਏ ਹੋਏ ਕੀ ਉਹਨੂੰ ਕਹਿੰਦੇ ਆ, ਜਿਹੜੇ ਆਫੀਸਰ ਨੇ, ਉਹਨਾਂ ਨੂੰ ਪਤਾ ਨਹੀਂ ਲੱਗਣਾ, ਜਾਂ SDO JE ਉਹਨਾਂ ਨੂੰ ਪਤਾ ਨਹੀਂ ਵੀ ਉੱਥੇ ਆ ਰਿਹਾ, ਜਾਂ ਦੱਸ ਕੇ ਨਾ ਆਇਆ ਹੋਊਗਾ ਵੀ ਉੱਥੇ ਜਾ ਕੇ ਫੋਨ ਕਰਕੇ ਸੱਦਣਾ, ਜਾਂ ਕਿਹਾ ਹੋਊਗਾ ਵੀ ਜਾਈ ਨਾ ਹੋਵੇ, ਮੈਂ ਜਾਊਂਗਾ, ਫੋਨ ਕਰੂੰਗਾ, ਫੇਰ ਆਉਣਾ।
ਬਿਲਕੁਲ। ਇੰਪਲੋਈਜ਼, ਹਾਂਜੀ। ਬਿਲਕੁਲ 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 ਜੀ, ਬਿਲਕੁਲ। ਹਾਂਜੀ, ਬਿਲਕੁਲ। ਇਸ ਕਰਕੇ
ਜਦੋਂ ਉਹ ਕਹਿੰਦੀ ਸੀ ਮੈਡਮ ਕਹਿੰਦੀ ਸੀ ਇੱਧਰ ਵੈਰੀ ਵੈਰੀ ਬਿਗ ਟੋਆ ਇਨ ਦਾ ਸੜਕ, ਉਹ ਉੱਥੇ ਖੜ੍ਹ ਕੇ ਗੱਲ ਕਰਨੀ, ਉਹ ਵਾਲਾ ਹਿਸਾਬ ਆ।
ਬਿਲਕੁਲ, ਹਾਂਜੀ। ਅਤੇ ਬਾਕੀ ਲੋਕ ਸਿਆਣੇ ਨੇ, ਲੋਕ ਸਾਰਾ ਕੁਝ ਦੇਖ ਰਹੇ ਨੇ, ਅਤੇ ਅੱਜ ਲੋਕਾਂ ਦੇ ਉੱਤੇ ਰਾਜਨੀਤੀ ਕਰਨ ਦੀ ਲੋੜ ਨਹੀਂ ਹੈਗੀ। ਲੋਕਾਂ ਨੂੰ ਜੇ ਦੇ ਸਕਦੇ ਹੋ ਰਾਹਤ ਦਿਓ, ਨਹੀਂ ਤਕਰੀਬਨ ਜਿੰਨਾ ਕੁ ਸੋਸ਼ਲ ਮੀਡੀਆ ਦਿਖਾ ਰਿਹਾ ਅਤੇ ਉਹਦੇ ਵਿੱਚ ਕੋਈ ਐਸੀ ਸਰਕਾਰੀ ਸਹਾਇਤਾ ਨਜ਼ਰ ਨਹੀਂ ਆ ਰਹੀ, ਪਰ ਲੋਕ ਆਪ ਇੱਕ ਦੂਜੇ ਦਾ ਪੂਰਾ ਪੰਜਾਬ ਨਾਲ ਖੜ੍ਹ ਗਿਆ। ਅਤੇ ਬਾਹਰੋਂ ਜਿਹੜੇ ਪੰਜਾਬ ਦੇ ਬਾਹਰ ਜਾਏ ਬਾਹਰ ਬੈਠੇ ਨੇ, ਕਿਸੇ ਵੀ ਵਰਗ ਦੇ ਨੇ, ਉਹ ਆਪਣੇ ਪੰਜਾਬ ਲਈ ਚਿੰਤਤ ਨੇ ਅਤੇ ਜੋ ਕਰ ਸਕਦੇ ਨੇ ਉਹ ਕਰਨ ਦੀ ਪੂਰੀ ਕੋਸ਼ਿਸ਼ ਕਰ ਰਹੇ ਨੇ।
ਬਿਲਕੁਲ ਜੀ ਬਿਲਕੁਲ। ਤੇ ਨਾਲੇ ਐਂਡ ਵਿੱਚ ਇੱਕ ਹੋਰ ਚੀਜ਼ ਐਡ ਕਰਦੇ ਆ ਵੀ ਜਿਵੇਂ ਕਿ 14 ਸਤੰਬਰ ਨੂੰ ਆਪਣੇ ਐਕਸਪੋ ਸੈਂਟਰ ਵਿੱਚ ਬੱਬੂ ਮਾਨ ਦਾ ਸ਼ੋਅ ਹੋਣ ਜਾ ਰਿਹਾ ਹੈ, ਤੇ ਜਿਹੜੇ ਉਹਨਾਂ ਦੇ ਜਿਹੜੇ ਸਪਾਂਸਰ ਨੇ ਜਾਂ ਜੇ ਜਤਿੰਦਰ ਮਾਨ ਪ੍ਰੋਡਕਸ਼ਨ, ਉਹਨਾਂ ਦੁਆਰਾ ਵੀ ਇਹ ਵੀ ਕਿਹਾ ਗਿਆ ਵੀ ਇਹਨਾਂ ਸ਼ੋਜ਼ ਦੇ ਜਿਹੜੀ ਜਿੰਨੀ ਵੀ ਕਮਾਈ ਹੋਊਗੀ ਉਹਦਾ 10% ਜਿਹੜਾ ਉਹ ਹੜ੍ਹ ਪੀੜਤ ਨੂੰ ਦਿੱਤਾ ਜਾਵੇਗਾ।
ਬਿਲਕੁਲ ਜੀ। ਅਤੇ ਦੇਖੋ, ਸਾਡੇ ਜਿੰਨੇ ਵੀ ਕਲਾਕਾਰ ਭਰਾ ਆਉਂਦੇ ਨੇ, ਆਪਾਂ ਕਹਿੰਦੇ ਹਾਂ ਵੀ ਇੱਥੇ ਡਾਲਰ ਇਕੱਠੇ ਕਰਕੇ ਲੈ ਜਾਂਦੇ ਨੇ, ਪਰ ਰਣਜੀਤ ਬਾਵਾ ਜੀ ਨੇ ਵੀ ਆਪਣੇ
ਉਹਨਾਂ ਨੇ ਵੀ ਆਪਣਾ ਇੱਕ ਪੂਰੇ ਦਾ ਸ਼ੋਅ ਜਿਹੜਾ ਪਹਿਲਾਂ ਆਇਆ, ਜਿਹੜਾ ਉਹਨਾਂ ਨੇ ਗ੍ਰੈਂਡ ਪ੍ਰੇਰੀ 'ਚ ਕੀਤਾ ਸੀ, ਉਹਦੀ ਸਾਰੀ ਇਨਕਮ ਜਿਹੜੀ ਆ ਉਹ ਹੜ੍ਹ ਪੀੜਤ ਨੂੰ ਦਾਨ ਕਰ ਦਿੱਤੀ।
ਬਿਲਕੁਲ ਬਿਲਕੁਲ ਜੀ। ਅਤੇ ਇਸੇ ਤਰ੍ਹਾਂ ਪੰਜਾਬੀ ਦਿਲ ਖੋਲ੍ਹ ਕੇ ਅੱਗੇ ਆਉਂਦੇ ਨੇ ਅਤੇ ਅੱਗੇ ਆਉਂਦੇ ਰਹਿਣਗੇ, ਅਤੇ ਪੰਜਾਬ ਵੱਸਦਾ ਗੁਰੂਆਂ ਦੇ ਨਾਂ 'ਤੇ, ਅਤੇ ਪੰਜਾਬ ਹਮੇਸ਼ਾ ਵੱਸਦਾ ਹੀ ਰਹੇਗਾ।
ਬਿਲਕੁਲ
ਬੇਸ਼ੱਕ ਆਪਣਾ ਪੰਜਾਬ ਕਈ ਵਾਰੀ ਡਿੱਗਿਆ ਅਤੇ ਕਈ ਵਾਰੀ ਉੱਠਿਆ, ਪਰ ਪੰਜਾਬ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੂਗਾ, ਐਸੀ ਅਸੀਂ ਅਰਦਾਸ ਕਰਦੇ ਹਾਂ।
ਬਿਲਕੁਲ ਜੀ,
ਅਤੇ ਅੱਜ ਵਾਸਤੇ ਇਤਨਾ ਹੀ। ਕੱਲ੍ਹ ਨੂੰ ਫੇਰ ਨਵੀਆਂ ਗੱਲਾਂ ਨਵੀਆਂ ਖਬਰਾਂ ਦੇ ਨਾਲ ਤੁਹਾਡੇ ਨਾਲ ਰੂਬਰੂ ਹੋਵਾਂਗੇ, ਅਤੇ ਸਾਨੂੰ ਦਿਓ ਇਜਾਜ਼ਤ। ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਆਦਾਬ ਅਤੇ ਨਮਸਕਾਰ।
ਨਮਸਕਾਰ।
Is anyone out there? Damn.